ਪ੍ਰੈਸ ਕਾਨਫਰੰਸ ਕੀ ਮੁੱਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਅੱਜ ਇੱਥੇ ਪਹੁੰਚਣ ਤੇ Akali Dal ਵਾਰਸ ਪੰਜਾਬ ਦੀ ਪਾਰਟੀ ਵੱਲੋਂ ਧੰਨਵਾਦ ਕੀਤਾ ਜਾਂਦਾ। ਸੋ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਅਸੀਂ ਕਰਨ ਜਾ ਰਹੇ ਹਾਂ, ਉਹ ਤਕਰੀਬਨ 5-6 ਮੁੱਦੇ ਨੇ ਜਿਨ੍ਹਾਂ ਦੇ ਉੱਤੇ ਕਾਨਫਰੰਸ ਕਰਨ ਜਾ ਰਹੇ ਹਾਂ। ਉਹਦੇ ਵਿੱਚ ਸਾਡੇ ਕੋਲ ਪ੍ਰੈਸ ਨੋਟ ਹੈਗਾ, ਉਹ ਵੀ ਦੇਵਾਂਗੇ ਤੁਹਾਨੂੰ ਤੇ ਨਾਲ ਅਸੀਂ ਜਿਹੜੇ ਮੁੱਦੇ ਆ ਉਹਨਾਂ ਨੂੰ ਟੱਚ ਵੀ ਕਰਾਂਗੇ ਇੱਕ ਇੱਕ ਨੂੰ। ਸੋ ਉਹਦੇ ਲਈ ਸਾਡੇ ਤਰਨਤਾਰਨ ਜ਼ਿਲ੍ਹੇ ਤੋਂ ਪਾਰਟੀ ਦੇ ਅਬਜ਼ਰਵਰ ਨੇ ਸਰਦਾਰ ਸੁਖਦੇਵ ਸਿੰਘ ਜੀ ਸੰਧੂ ਸਾਹਿਬ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਸਭ ਤੋਂ ਪਹਿਲਾਂ ਜਿਹੜੀ ਪੰਜਾਬ ਦੇ ਉੱਤੇ ਹੜ੍ਹਾਂ ਦਾ ਜੋ ਉਹ ਕਰੋਪੀ ਸੀਗੀ, ਉਹਦੇ ਸਬੰਧ ਦੇ ਵਿੱਚ ਸਾਡੀ ਪਾਰਟੀ ਨੇ ਕੀ ਕੰਮ ਕੀਤਾ ਔਰ ਕਿਸ ਤਰ੍ਹਾਂ ਉਹ ਸਾਰੀ ਗੱਲ ਨੂੰ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੇ ਉਹ ਪੀੜਤ ਪਰਿਵਾਰ ਸੀ ਸਾਡੇ, ਉਹਨਾਂ 'ਤੇ ਹੀ ਉਹ ਸਾਰਾ ਕੁਝ ਪਹੁੰਚਾਇਆ। ਇੱਕ ਉਹ ਮੁੱਦਾ, ਔਰ ਉਸ ਤੋਂ ਬਾਅਦ ਭਾਈ ਸਾਹਿਬ ਦੇ ਲਈ ਅਸੀਂ ਸਰਕਾਰ ਕੋਲੋਂ ਪਰੋਲ ਮੰਗੀ ਸੀਗੀ ਕਿ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉਹਨਾਂ ਦੇ ਹਲਕੇ ਦੇ ਅੰਦਰ ਆਉਂਦੇ ਉਹਨਾਂ ਲੋਕਾਂ ਦੇ ਨਾਲ ਸਾਥ ਦੇਣ ਦੇ ਲਈ, ਇੱਕ ਇਹ ਮੁੱਦਾ ਜੀ। ਉਸ ਤੋਂ ਬਾਅਦ ਸੋਨਮ ਵਾਂਗਚੁਕ ਜਿਹਦੇ ਉੱਤੇ NSA ਲਾਈ, ਇੱਕ ਉਹ ਵੀ ਮੁੱਦਾ ਜੀ। ਤੇ ਸਰਦਾਰ ਜੀਵਨ ਸਿੰਘ ਜੀ ਖਾਲਸਾ ਜਿਹੜੇ ਤਾਮਿਲਨਾਡੂ ਤੋਂ ਸਿੰਘ ਨੇ, ਉਹਨਾਂ ਦੇ ਨਾਲ ਜੋ ਹੋਇਆ ਉਹ 'ਤੇ ਵੀ ਆਪਾਂ ਗੱਲ ਕਰਾਂਗੇ। ਤੇ ਕੁਛ ਗੱਲ ਆਪਾਂ ਤਰਨ ਤਾਰਨ ਦੀ ਜਿਹੜੀ ਜਿਮਨੀ ਚੋਣ ਆ ਉਹ 'ਤੇ ਵੀ, ਤੇ ਸਰਦਾਰ ਸੰਦੀਪ ਸਿੰਘ ਜੀ ਜਿਹੜੇ ਇਸ ਵੇਲੇ ਜੇਲ੍ਹ 'ਚ ਨੇ ਉਹਨਾਂ ਦੇ ਉੱਤੇ ਵੀ ਅੱਜ ਆਪਾਂ ਇਹ ਸਾਰੇ ਮੁੱਦਿਆਂ 'ਤੇ ਗੱਲ ਕਰਨੀ ਆ। ਸੋ ਮੈਂ ਸਭ ਤੋਂ ਪਹਿਲਾਂ ਸਰਦਾਰ ਸੁਖਦੇਵ ਸਿੰਘ ਉਹਨਾਂ ਨੂੰ ਕਹੂੰਗਾ ਕਿ ਜਿਹੜੀ ਹੜ੍ਹਾਂ ਦੀ ਰਿਪੋਰਟ ਆ ਇਹਨਾਂ ਦੇ ਕੋਲ, ਉਹ ਪ੍ਰੈਸ ਦੇ ਸਾਹਮਣੇ ਥੋੜ੍ਹੀ ਬਰੀਫ ਕਰ ਦੇਣ। ਪਹਿਲਾਂ ਤੇ ਸਰਕਾਰ ਨੂੰ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਜਿਹੜੀ ਅਸੀਂ ਪਰੋਲ ਮੰਗੀ ਸੀ ਕਿ ਜਿਹੜੇ ਹੜ੍ਹ ਆਏ ਨੇ ਉਹਨਾਂ ਦੇ ਹਲਕੇ ਦੇ ਅੰਦਰ, ਕਿਉਂਕਿ ਉਹ ਖਡੂਰ ਸਾਹਿਬ ਤੋਂ ਇਸ ਵੇਲੇ MP ਨੇ, ਕਿ ਉਹ ਆਪਣੇ ਜਿਹੜੇ ਉਹਨਾਂ ਦੇ ਇਲਾਕੇ ਦੇ ਵਿੱਚ ਉੱਥੇ ਲੋਕਾਂ ਦਾ ਨੁਕਸਾਨ ਹੋਇਆ ਜਾਂ ਉਹ ਜੋ ਵੀ ਉਹਨਾਂ ਨੂੰ ਮੁਸ਼ਕਲਾਤਾਂ ਆਈਆਂ, ਉਹ MP ਹੋਣ ਦੇ ਨਾਤੇ ਉਹਨਾਂ ਦੇ ਵਿੱਚ ਆ ਕੇ ਵਿਚਰਨ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਉਹ ਸਹਾਈ ਹੋਣ। ਪਰ ਸਰਕਾਰ ਨੂੰ ਜਦੋਂ ਅਸੀਂ ਇਹ ਸਾਰੀ ਗੱਲ ਲਿਖ ਕੇ ਭੇਜੀ ਕਿ ਉਹਨਾਂ ਦਾ ਜੋ ਫੰਡ ਆ ਉਹ ਵੀ ਲੋਕਾਂ ਨੂੰ, ਕਿਉਂਕਿ ਇਸ ਸਮੇਂ ਦੇ ਉੱਤੇ ਬੜੀ ਵੱਡੀ ਜ਼ਰੂਰਤ ਸੀਗੀ ਕਿ ਉਹਨਾਂ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਜਾਵੇ, ਚਾਹੇ 2 ਹਫ਼ਤਿਆਂ ਲਈ ਜਾਂ 3 ਹਫ਼ਤਿਆਂ ਲਈ। ਪਰ ਉਹ ਸਰਕਾਰ ਨੇ ਇੰਨੀ, ਅਸੀਂ ਸਮਝਦੇ ਹਾਂ ਕਿ ਪੰਜਾਬ ਦੇ ਅੰਦਰ ਐਡੀ ਵੱਡੀ ਆਫਤ ਆਈ ਹੋਈ ਸੀ ਔਰ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੇ ਇੱਕ ਮੈਂਬਰ ਪਾਰਲੀਮੈਂਟ ਨੂੰ ਇਹੋ ਜਿਹੇ ਹਾਲਾਤ ਵਿੱਚ ਵੀ ਕੋਈ ਪਰੋਲ ਨਹੀਂ ਦਿੱਤੀ ਗਈ ਕਿ ਉਹ ਆਪਣੇ ਜਿਹੜੇ ਉਹਦੇ ਕੰਸਟੀਚੁਐਂਸੀ ਦੇ, ਉਹਦੇ ਹਲਕੇ ਦੇ ਲੋਕ ਨੇ, ਉਹਨਾਂ ਦੇ ਦੁੱਖ ਸੁੱਖ ਵਿੱਚ ਉਹ ਸ਼ਾਮਲ ਹੋ ਸਕਣ। ਸੋ ਅਸੀਂ ਇਸ ਚੀਜ਼ ਦੀ ਘੋਰ ਨਿੰਦਾ ਕਰਦੇ ਹਾਂ ਕਿ ਜਿਹੜਾ ਉਹਨਾਂ ਨੇ ਇਹਨੂੰ ਬਿਲਕੁਲ ਰਿਜੈਕਟ ਕਰ ਦਿੱਤਾ। ਉਹਦੀ ਕਾਪੀ ਵੀ ਸਾਡੇ ਕੋਲ ਹੈਗੀ ਆ, ਉਹ ਵੀ ਅਸੀਂ ਤੁਹਾਨੂੰ ਦੇਵਾਂਗੇ। ਸੋ ਅਸੀਂ ਸਮਝਦੇ ਹਾਂ ਕਿ ਇੱਕ ਮੈਂਬਰ ਪਾਰਲੀਮੈਂਟ ਨੂੰ ਜੇ ਉਹ ਆਪਣੇ ਹਲਕੇ ਦੇ ਲੋਕਾਂ ਦੇ ਵਿੱਚ ਆ ਕੇ ਵਿਚਰ ਨਹੀਂ ਸਕਦਾ, ਜਾਂ ਜਿਹੜੇ ਉਹਨਾਂ ਦੇ MP lead fund ਦੇ ਪੈਸੇ ਨੇ ਉਹ ਉਹਨਾਂ ਨੂੰ ਦੇ ਨਹੀਂ ਸਕਦਾ, ਤਾਂ ਫਿਰ ਮੇਰੇ ਖਿਆਲ ਇਹ ਤੋਂ ਮਾੜੀ ਕੋਈ ਗੱਲ ਨਹੀਂ ਹੋ ਸਕਦੀ ਹੈਗੀ। ਸੋ ਉਹਦੀ ਅਸੀਂ ਬਿਲਕੁਲ ਕਰੜੇ ਸ਼ਬਦਾਂ ਵਿੱਚ ਪਾਰਟੀ ਵੱਲੋਂ ਨਿਖੇਧੀ ਕਰਦੇ ਹਾਂ, ਜੋ ਭਾਰਤ ਸਰਕਾਰ ਪੰਜਾਬ ਦੇ ਨਾਲ ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਨੇ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਦਬਾਇਆ ਜਾ ਰਿਹਾ, ਉਹਨਾਂ ਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ, ਉਹ ਸੰਵਿਧਾਨਕ ਤੌਰ ਤੇ ਚੋਣ ਜਿੱਤੇ ਹੋਏ ਨੇ। ਸੋ ਇਹ ਬਹੁਤ ਇੱਕ ਮਾੜੀ ਗੱਲ ਆ। ਸੋ ਉਹਦੇ ਨਾਲ ਹੀ ਦੂਸਰੀ ਸੀਗੀ ਕਿ ਸਰਦਾਰ ਜੀਵਨ ਸਿੰਘ ਜੀ ਜਿਹੜੇ ਤਾਮਿਲਨਾਡੂ ਤੋਂ ਸਾਡੇ ਸਿੱਖ ਨੇ, ਵੀਰ ਨੇ, ਉਹਨਾਂ ਦੇ ਨਾਲ ਏਅਰਪੋਰਟ ਦੇ ਉੱਤੇ ਇੱਕ ਬੜੀ ਵੱਡੀ ਬਦਸਲੂਕੀ ਕੀਤੀ ਗਈ। ਉਹ ਏਅਰ ਇੰਡੀਆ ਦੀ ਜਿਹੜੀ ਏਅਰਲਾਈਨ ਆ ਉਹਦੇ ਜਿਹੜੇ ਕਰਮਚਾਰੀ ਸੀ ਉਹਨਾਂ ਵੱਲੋਂ ਵੀ ਅਤੇ ਜਿਹੜਾ ਸਰਕਾਰ ਦਾ ਸਟਾਫ ਸੀ ਉੱਥੇ ਉਹਦੇ ਵੱਲੋਂ ਵੀ। ਸੋ ਅਸੀਂ ਸਮਝਦੇ ਹਾਂ ਕਿ ਅਸੀਂ ਪ੍ਰਸ਼ਾਸਨ ਨੂੰ ਹਾਲੇ ਤੱਕ ਇਹੀ ਨਹੀਂ ਦੱਸ ਸਕੇ ਕਿ ਜਿਹੜੇ ਸਾਡੇ ਧਾਰਮਿਕ ਚਿੰਨ੍ਹ ਨੇ ਉਹਨਾਂ ਦੇ ਲਈ ਅਸੀਂ ਉਸ ਇਨਸਾਨ ਨੂੰ ਗਲਤ ਬੋਲ ਰਹੇ ਹਾਂ ਜਾਂ ਉਹਨਾਂ ਦੀ ਕਦਰ ਕਿਉਂ ਨਹੀਂ ਕਰਦੇ ਹੈਗੇ। ਜਿਹੜੇ ਲੋਕ ਆਪਣੇ ਧਰਮ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਪਰਪੱਕ ਰੱਖਣਾ ਚਾਹੁੰਦੇ ਆ, ਸੋ ਉਹਨਾਂ ਦੇ ਉੱਤੇ ਜੋ ਇਹਨਾਂ ਨੇ ਕੀਤਾ, ਅਸੀਂ ਸਮਝਦੇ ਹਾਂ ਕਿ ਸਰਕਾਰ ਨੇ ਬੜੀ ਮਾੜੀ ਗੱਲ ਕੀਤੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਘੱਟ ਗਿਣਤੀਆਂ ਇੱਥੇ ਇਸ ਦੇਸ਼ ਵਿੱਚ ਰਹਿੰਦੀਆਂ ਆ, ਉਹਨਾਂ ਦੇ ਨਾਲ ਇਹੋ ਜਿਹਾ ਸਲੂਕ ਬਿਲਕੁਲ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਇਹੋ ਜਿਹੀ ਅਹਿਸਾਸ ਨਹੀਂ ਕਰਾਉਣਾ ਚਾਹੀਦਾ ਕਿ ਉਹ ਆਪਣੇ ਆਪ ਨੂੰ ਬੇਗਾਨਗੀ ਦੀ ਭਾਵਨਾ ਸਮਝਣ ਜਾਂ ਉਹਨਾਂ ਨੂੰ ਇਹ ਵਾਰ-ਵਾਰ ਮੁੱਦੇ ਲੋਕਾਂ ਵਿੱਚ ਲੈ ਕੇ ਜਾਣੇ ਪੈਣ। ਸੋ ਉਸ ਤੋਂ ਅੱਗੇ ਜਾ ਕੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਲੇਹ ਦੇ ਅੰਦਰ ਸੋਨਮ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਵਾਤਾਵਰਨ 'ਤੇ ਕੰਮ ਕਰਨ ਵਾਲਾ ਇਨਸਾਨ ਸੀ, ਉਹ ਜਿਸ ਵੇਲੇ ਕਸ਼ਮੀਰ ਦੀ ਧਾਰਾ 370 ਟੁੱਟੀ ਅਤੇ ਉਹਨੇ ਮੇਰੇ ਖਿਆਲ ਉਸ ਵੇਲੇ ਪ੍ਰਧਾਨ ਮੰਤਰੀ ਦੀ ਪ੍ਰਸ਼ੰਸਾ ਵੀ ਬੜੀ ਕੀਤੀ ਸੀ। ਪਰ ਅੱਜ ਬੜੀ ਹੈਰਾਨਗੀ ਦੀ ਗੱਲ ਆ ਕਿ ਜਿਹੜੇ ਇਸ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਦੇ ਨਾਲ ਖੜ੍ਹੇ ਰਹੇ, ਹਾਲਾਂਕਿ ਅਸੀਂ ਤਾਂ ਉਸ ਚੀਜ਼ ਨੂੰ ਰਿਜੈਕਟ ਕਰਦੇ ਹਾਂ ਜਿਹੜੀ ਉਹ ਧਾਰਾ ਤੋੜੀ ਗਈ ਸੀ, ਉਹ ਅਸੀਂ ਕਹਿੰਦੇ ਉਹ ਗਲਤ ਕੀਤਾ ਉੱਥੇ ਦੇ ਲੋਕਾਂ ਦੇ ਨਾਲ, ਪਰ ਉਹ ਲੋਕ ਜਿਹੜੇ ਪਹਾੜਾਂ ਦੇ ਵਿੱਚ ਰਹਿੰਦੇ ਨੇ ਉਹਨਾਂ ਨੇ ਉੱਥੇ ਜਾ ਕੇ ਆਪਣੇ ਹੱਕ ਦੀ ਗੱਲ ਕੀਤੀ ਕਿ ਸਾਨੂੰ ਜਿਹੜੇ ਇੱਥੇ ਰਾਈਟ ਨੇ ਉਹ ਮਿਲਣੇ ਚਾਹੀਦੇ ਨੇ, ਜਿਹੜੇ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀਗਾ।
ਔਰ ਉਹ ਰਾਈਟ ਦੇਣ ਦੇ ਲਈ ਉਹਨਾਂ ਨਾਲ ਇਸ ਦੇਸ਼ ਦੇ ਵਸਿੰਦੇ ਸਮਝਦੇ ਹੋਏ ਉਹਨਾਂ ਨਾਲ ਟੇਬਲ ਤੇ ਗੱਲਬਾਤ ਕਰਨ ਦੀ ਬਜਾਏ ਉੱਥੇ ਗੋਲੀਆਂ ਚਲਾਈਆਂ ਗਈਆਂ, ਉੱਥੇ ਉਹਨਾਂ ਦਾ ਨੁਕਸਾਨ ਕੀਤਾ ਗਿਆ। ਔਰ ਹੈਰਾਨੀ ਦੀ ਗੱਲ ਇਹ ਹੋਈ ਕਿ ਇਸ ਦੇਸ਼ ਦੇ ਅੰਦਰ NSA ਵਰਗਾ ਇੱਕ ਬੜਾ ਕਾਲਾ ਭੈੜਾ ਕਾਨੂੰਨ ਬਣਾਇਆ ਹੋਇਆ, ਜਿਹੜਾ ਸਰਕਾਰਾਂ ਆਪਣੇ ਵਿਰੋਧੀਆਂ ਨੂੰ ਦਬਾਉਣ ਦੇ ਲਈ ਕਦੀ ਉਹ ਪੰਜਾਬ ਵਿੱਚ ਵਰਤਦੀਆਂ ਨੇ, ਜਿਹਦੇ ਲਈ ਅਸੀਂ ਵੀ ਪੀੜਤ ਹਾਂ। ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਬਿਨਾਂ ਕਸੂਰ ਤੋਂ NSA ਲਾ ਕੇ ਉਹਨੂੰ ਜੇਲ੍ਹ 'ਚ ਡੱਕਿਆ ਹੋਇਆ। ਸੋ ਉਸ ਇਨਸਾਨ ਦੇ ਉੱਤੇ NSA ਲਾ ਕੇ ਉਹਦੀ ਆਵਾਜ਼ ਨੂੰ ਬੰਦ ਕਰਨ ਲਈ ਉਹਨੂੰ ਵੀ ਕਿਸੇ ਦੂਸਰੇ ਸੂਬੇ ਦੇ ਵਿੱਚ ਲਿਜਾ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ। ਸੋ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਦੇਸ਼ ਕਿੱਧਰ ਨੂੰ ਜਾ ਰਿਹਾ। ਇਸ ਦੇਸ਼ ਦੇ ਜਿੰਨੇ ਵੀ ਇਸ ਦੇਸ਼ ਨੂੰ ਚਲਾਉਣ ਵਾਲੇ ਲੋਕ ਨੇ, ਪਾਰਟੀਆਂ ਨੇ, ਉਹਨਾਂ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਉੱਠਣਾ ਚਾਹੀਦਾ ਔਰ ਗੱਲ ਕਰਨੀ ਚਾਹੀਦੀ ਆ, ਕਿਉਂਕਿ ਹਮੇਸ਼ਾ ਜਦੋਂ ਇੱਦਾਂ ਦੇ ਹਾਲਾਤ ਬਣਦੇ ਨੇ ਕਿਤੇ, ਜੇ ਕੋਈ ਆਪਣੇ ਸੂਬੇ ਦੇ ਲਈ ਕੋਈ ਗੱਲ ਕਰਨੀ ਚਾਹੁੰਦਾ ਆ ਜਾਂ ਆਪਣੀ ਹੱਕੀ ਮੰਗ ਰੱਖਣੀ ਚਾਹੁੰਦਾ ਆ, ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨੂੰ ਅਸੀਂ ਜੇਲ੍ਹ ਦੇ ਵਿੱਚ ਸੁੱਟ ਕੇ ਉਹਦੀ ਆਵਾਜ਼ ਨੂੰ ਬੰਦ ਕਰ ਦਈਏ। ਸਾਡਾ ਫਰਜ਼ ਸਰਕਾਰਾਂ ਦਾ ਇਹ ਬਣਦਾ ਹੁੰਦਾ ਕਿ ਉਹਨੂੰ ਟੇਬਲ ਤੇ ਬਿਠਾਲ ਕੇ ਉਹਦੇ ਨਾਲ ਗੱਲਬਾਤ ਕੀਤੀ ਜਾਵੇ ਔਰ ਉਹ ਜਿਹੜੀ ਗੱਲਬਾਤ ਹੈ ਉਹਦੇ ਵਿੱਚੋਂ ਉਹਦੀ ਦੁੱਖ ਤਕਲੀਫ ਸੁਣ ਕੇ ਉਹਨੂੰ ਹੱਲ ਕੀਤਾ ਜਾਵੇ। ਸਰਕਾਰਾਂ ਅਸੀਂ ਇਸ ਲਈ ਚੁਣਦੇ ਹਾਂ। ਸੋ ਅਸੀਂ ਜਿਹੜਾ NSA ਵਰਗਾ ਕਾਲਾ ਕਾਨੂੰਨ ਇਸ ਦੇਸ਼ ਦੇ ਅੰਦਰ ਬਣਾਇਆ ਹੋਇਆ, ਸਾਡੀ ਪਾਰਟੀ ਵੱਲੋਂ ਅਸੀਂ ਉਸ ਕਾਨੂੰਨ ਦੀ ਤੁਰੰਤ ਅਸੀਂ ਚਾਹੁੰਦੇ ਹਾਂ ਕਿ ਉਹ ਖਤਮ ਹੋਣਾ ਚਾਹੀਦਾ, ਕਿਉਂਕਿ ਉਹ ਲੋਕਾਂ ਦੇ ਨਾਲ ਇਨਸਾਫ ਨਹੀਂ ਕਰਦਾ। ਸੋ ਇਹ ਇੱਕ ਬੜੀ ਵੱਡਾ ਇਸ ਦੇਸ਼ ਦੇ ਅੰਦਰ ਮੁੱਦਾ ਆ ਔਰ ਸਾਰੀ ਪਾਰਟੀਆਂ ਦੇ ਲੋਕਾਂ ਨੂੰ ਇਸ ਗੱਲ ਦੇ ਲਈ ਖੜ੍ਹੇ ਹੋਣਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਬੰਦੇ ਦੇ ਉੱਤੇ ਗਲਤ NSA ਲਾ ਕੇ ਉਹਨੂੰ ਜੇਲ੍ਹ ਵਿੱਚ ਡੱਕਿਆ ਨਾ ਜਾ ਸਕੇ। ਸੋ ਉਸ ਤੋਂ ਅੱਗੇ ਇੱਕ ਹੈਗੀ ਜੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੀ ਸਾਡੀ ਤਰਨ ਤਾਰਨ ਦੀ ਜਿਮਨੀ ਚੋਣ ਆ, ਉਹ ਸਾਨੂੰ ਲੱਗਦਾ ਕਿ ਹਫਤਾ ਜਾਂ 2 ਹਫ਼ਤੇ ਦੇ ਅੰਦਰ ਅੰਦਰ ਉਹ ਅਨਾਉਂਸਮੈਂਟ ਹੋ ਜਾਣੀ ਆ ਕਿ ਕਿੰਨੀ ਤਰੀਕ ਨੂੰ ਹੋਣੀ ਆ। ਸੋ ਉਹਦੇ ਲਈ ਅਸੀਂ ਬਿਲਕੁਲ ਤਿਆਰੀਆਂ ਕਰ ਲਈਆਂ ਨੇ। ਸਾਡੇ ਸਾਰੇ ਜਿੰਨੇ ਜ਼ੋਨਾਂ ਦੇ ਇੰਚਾਰਜ ਆ, ਉਹਨਾਂ ਨੂੰ ਤਿੰਨ ਤਿੰਨ ਪਿੰਡਾਂ ਦੇ ਉੱਤੇ ਟੀਮਾਂ ਬਣਾ ਕੇ ਲਾ ਦਿੱਤਾ ਗਿਆ ਆ ਔਰ ਉੱਥੇ ਜਾ ਕੇ ਉਹ ਲੋਕਾਂ ਦੇ ਵਿੱਚ ਕੰਮ ਕਰ ਰਹੇ ਨੇ ਔਰ ਬੜੀ ਵੱਡੀ ਸਾਨੂੰ ਸੰਗਤ ਦੇ ਵਿੱਚੋਂ ਹੁੰਗਾਰਾ ਮਿਲ ਰਿਹਾ ਸਾਰੇ ਲੋਕਾਂ ਦੇ ਵਿੱਚੋਂ ਕਿ ਤੁਸੀਂ ਆਓ ਔਰ ਆਪਣਾ ਕੈਂਡੀਡੇਟ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਚੱਲੇ ਸੀ, ਉਸੇ ਤਰ੍ਹਾਂ ਹੀ Akali Dal ਵਾਰਸ ਪੰਜਾਬ ਦੀ ਪਾਰਟੀ ਦੇ ਨਾਲ ਖੜ੍ਹੇ ਹਾਂ। ਸੋ ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਵਿੱਚ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਉਹ ਸਾਰੀ ਇਲੈਕਸ਼ਨ ਦੀ ਪਲੈਨਿੰਗ ਕਰ ਲਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉੱਥੇ ਆਪਣੇ ਦਫ਼ਤਰ ਵੀ ਖੋਲ੍ਹਣ ਜਾ ਰਹੇ ਹਾਂ ਔਰ ਪਿੰਡ ਪੱਧਰ 'ਤੇ ਸਾਰੀਆਂ ਸਾਡੀਆਂ ਟੀਮਾਂ ਉੱਥੇ ਹਰ ਪਿੰਡ ਦੇ ਵਿੱਚ ਅਸੀਂ ਪ੍ਰਚਾਰ ਦੇ ਲਈ, ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਦੇ ਲਈ ਉੱਥੇ ਜਾ ਰਹੇ ਹਾਂ। ਸੋ ਅਸੀਂ ਤੁਹਾਨੂੰ ਜਿਹੜੇ ਉਹ ਇੰਚਾਰਜ ਲਾਏ ਆ ਅੱਜ, ਉਹਨਾਂ ਦੀ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਇਹ ਪ੍ਰੈਸ ਨੋਟ ਦੇ ਵਿੱਚ ਜਿੰਨੇ ਵੀ ਨਾਂ ਨੇ ਉਹ ਦੱਸ ਦਾਂਗੇ। ਫਿਰ ਉਸ ਤੋਂ ਅੱਗੇ ਜਾ ਕੇ ਪਿਛਲੇ ਦਿਨੀ ਤੁਹਾਨੂੰ ਪਤਾ ਕਿ ਸਾਰਾ ਹੀ ਬੜੀ ਵੱਡੀ ਇੱਕ ਸਰਦਾਰ ਸੰਦੀਪ ਸਿੰਘ ਸਨੀ, ਉਹਨਾਂ ਦੇ ਉੱਤੇ ਸਰਕਾਰ ਨੇ ਜਦੋਂ ਉਹਨਾਂ ਦਾ ਜੇਲ੍ਹ ਦੇ ਵਿੱਚ ਲੜਾਈ ਝਗੜਾ ਹੋਇਆ ਉੱਥੇ, ਉਸ ਤੋਂ ਬਾਅਦ ਉਸ ਲੜਾਈ ਝਗੜੇ ਦੇ ਵਿੱਚ ਇੱਕ ਬਹੁਤ ਪਾਪੀ ਰੂਹ ਜਿਸ ਨੇ ਪਤਾ ਨਹੀਂ ਕਿੰਨੇ ਲੋਕਾਂ ਨੂੰ ਕੋਹ ਕੋਹ ਕੇ ਮਾਰਿਆ ਸੀਗਾ, ਉਹ ਸਜ਼ਾ ਕੱਟ ਰਿਹਾ ਸੀ, ਉਹਦੀ ਮੌਤ ਹੋ ਗਈ। ਸੋ ਉਦੋਂ ਬਾਅਦ ਸੰਦੀਪ ਸਿੰਘ ਸਨੀ ਦੇ ਉੱਤੇ ਜੋ ਉੱਥੋਂ ਦੀ ਜਿਹੜਾ ਪ੍ਰਸ਼ਾਸਨ ਸੀਗਾ ਉਹਨਾਂ ਨੇ ਜੋ ਉਹਦੇ ਉੱਤੇ ਤਸ਼ੱਦਦ ਢਾਇਆ, ਉਹ ਸਾਰੀਆਂ ਖਬਰਾਂ ਤੁਹਾਡੇ ਕੋਲ ਪਹੁੰਚਦੀਆਂ ਰਹੀਆਂ ਨੇ। ਸੋ ਅਸੀਂ ਜੋ ਕੁਛ ਉਹਦੇ ਨਾਲ ਹੋਇਆ ਉਹਦੀ ਘੋਰ ਨਿੰਦਾ ਕਰਦੇ ਹਾਂ। ਅਸੀਂ ਸਮਝਦੇ ਹਾਂ ਕਿ ਜੇ ਕੋਈ ਉਹਦੇ ਉੱਤੇ ਕਾਰਵਾਈ ਬਣਦੀ ਸੀਗੀ ਕਾਨੂੰਨੀ ਤੌਰ 'ਤੇ ਉਹ ਕਰਨੀ ਚਾਹੀਦੀ ਸੀ, ਉਹਦੀ ਕੁੱਟਮਾਰ ਕਰਨ ਦੀ ਕੋਈ ਲੋੜ ਨਹੀਂ ਸੀ ਉੱਥੇ। ਸੋ ਉਹਦੇ ਲਈ ਅਸੀਂ ਉਸ ਪਰਿਵਾਰ ਨੂੰ ਇੱਕ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਚਾਹੇ ਕੋਈ ਕਾਨੂੰਨੀ ਗੱਲ ਹੋਵੇ ਜਾਂ ਕਿਤੇ ਕਿਸੇ 'ਤੇ ਪਹੁੰਚ ਕਰਨ ਵਾਲੀ ਗੱਲ ਹੋਵੇ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਰਹਾਂਗੇ, ਕਿਉਂਕਿ ਉਹਦੇ ਨਾਲ ਇਹ ਜ਼ਬਰ ਜੋ ਸਰਕਾਰ ਨੇ ਕੀਤਾ ਉਹਦਾ ਵੀ ਜਿਹੜਾ ਬਰਾਬਰ ਦਾ ਪਰਚਾ ਬਣਦਾ FIR ਹੈ, ਉਹ ਵੀ ਉਹ ਇਹਨਾਂ ਨੂੰ ਸਰਕਾਰ ਨੂੰ ਕਰਨੀ ਚਾਹੀਦੀ ਆ। ਸੋ ਉਹਦੀ ਜਿਹੜੀ ਗੱਲ ਆ ਉਹ ਅਸੀਂ ਇੱਕ ਤੁਹਾਨੂੰ ਹੋਰ ਦੱਸਣਾ ਚਾਹੁੰਦੇ ਹਾਂ ਕਿ ਸਰਦਾਰ ਸੰਦੀਪ ਸਿੰਘ ਸਨੀ ਉਹ ਇਸ ਵੇਲੇ ਪੂਰੇ ਪੰਜਾਬ ਦੇ ਨਹੀਂ, ਪੂਰੇ ਇੰਟਰਨੈਸ਼ਨਲ ਤੌਰ 'ਤੇ ਲੋਕਾਂ ਦੇ ਵਿੱਚ ਬੜੀ ਉਹਦੀ ਗੱਲ ਚੱਲੀ ਆ। ਉਹ ਗੱਲ ਚੱਲਣ ਦਾ ਇੱਕ ਬੜਾ ਵੱਡਾ ਕਾਰਨ ਹੈ ਕਿ ਜਿਸ ਵੇਲੇ ਉਹ ਜਿਹੜਾ ਸੂਬਾ ਸਰਹੰਦ ਆਪਣੇ ਆਪ ਨੂੰ ਕਹਾਉਂਦਾ ਸੀਗਾ, ਜਿਸ ਵੇਲੇ ਲੋਕਾਂ ਦੇ ਉੱਤੇ ਤਸ਼ੱਦਦ ਕਰਦਾ ਸੀ ਨੌਜਵਾਨਾਂ ਦੇ ਉੱਤੇ, ਉਹਨੇ ਇਕੱਲੇ ਉਹ ਨੌਜਵਾਨਾਂ ਨੂੰ ਹੀ ਨਹੀਂ ਮਾਰਿਆ ਗਲਤ ਤਰੀਕਿਆਂ ਨਾਲ ਝੂਠੇ ਪੁਲਿਸ ਮੁਕਾਬਲਿਆਂ 'ਚ, ਉਹਦੇ ਜਿੰਨੇ ਰਿਸ਼ਤੇਦਾਰ ਹੁੰਦੇ ਸੀਗੇ, ਚਾਹੇ 10, 20, 30, ਪਤਾ ਨਹੀਂ ਕਿੰਨੇ ਕੋ, ਸਾਰੇ ਪਰਿਵਾਰਾਂ ਨੂੰ ਲਿਆ ਕੇ ਕਿਸ ਤਰ੍ਹਾਂ ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਔਰ ਕਿੰਨੇ ਭੈੜੇ ਤਰੀਕੇ ਦੇ ਨਾਲ ਉਹ ਕੀਤਾ ਗਿਆ। ਔਰ ਉਸ ਇਲਾਕੇ ਦੇ ਜਿੰਨੇ ਸੰਤ ਮਹਾਂਪੁਰਸ਼ ਸੀਗੇ ਉਹਨਾਂ ਨੂੰ ਵੀ ਜਿਸ ਤਰੀਕੇ ਨਾਲ ਸ਼ਹੀਦ ਕੀਤਾ ਗਿਆ, ਮਾਰਿਆ ਗਿਆ, ਮੇਰੇ ਖਿਆਲ ਇਹ ਇੱਕ ਮਨੁੱਖੀ ਕਦਰਾਂ ਕੀਮਤਾਂ ਦੇ ਵਿੱਚ ਜਦੋਂ ਆਪਾਂ ਇਨਸਾਨੀਅਤ ਦੇਖਦੇ ਹਾਂ ਤਾਂ ਉਹ ਸਭ ਤੋਂ ਮਾੜਾ, ਭੈੜਾ ਅਤੇ ਨਿਕੰਮਾ ਕਿਰਦਾਰ ਸੀ ਉਸ ਇਨਸਾਨ ਦਾ।
ਸੋ ਉਹਦੇ ਲਈ ਅਸੀਂ ਅੱਜ ਇੱਥੋਂ ਪ੍ਰੈਸ ਕਾਨਫਰੰਸ ਤੋਂ ਬਾਅਦ ਜਿਹੜਾ ਸਨੀ ਦਾ ਪਰਿਵਾਰ ਹੈ, ਉਹਨਾਂ ਨੂੰ ਜਾ ਕੇ ਮਿਲ ਕੇ ਉਹਨਾਂ ਨੂੰ ਇਹ ਵੀ ਕਵਾਂਗੇ ਕਿ ਅਸੀਂ ਤੁਹਾਡੇ ਨਾਲ ਆ, ਕੋਈ ਤੁਹਾਨੂੰ ਦੁੱਖ ਤਕਲੀਫ ਹੋਵੇ ਅਸੀਂ ਉਹਦੇ ਵਿੱਚ ਖੜ੍ਹੇ ਹਾਂ। ਔਰ ਦੂਸਰੇ ਪਾਸੇ ਤਰਨ ਤਾਰਨ ਦੇ ਲੋਕਾਂ ਦੀ ਜਿਹੜੀ ਇੱਕ ਆਵਾਜ਼ ਆ ਕਿ ਅਸੀਂ ਚਾਹੁੰਦੇ ਹਾਂ ਕਿ ਜੇ ਬੀਬੀ ਖਾਲੜਾ ਹੁਣੀ ਇਸ ਮੁਲਕ ਵਿੱਚ ਨਹੀਂ ਨੇ, ਉਹਨਾਂ ਦੇ ਕੁਛ ਆਪਣੇ ਰੁਝੇਵੇਂ ਨੇ, ਉਹਨਾਂ ਕਰਕੇ ਉਹ ਚੋਣ ਨਹੀਂ ਲੜਦੇ, ਅਤੇ ਅਸੀਂ ਚਾਹੁੰਦੇ ਹਾਂ ਉਸ ਤੋਂ ਬਾਅਦ ਸੰਦੀਪ ਸਿੰਘ ਸਨੀ ਨੂੰ ਜਿਹੜੀ ਤਰਨ ਤਾਰਨ ਦੀ ਚੋਣ ਹੈ ਉਹ ਲੜਾਈ ਜਾਵੇ। ਸੋ ਅਸੀਂ ਉਹਨਾਂ ਨੂੰ ਅੱਜ ਬੇਨਤੀ ਕਰਨ ਜਾਣਾ, ਜੋ ਸੰਗਤ ਦੀਆਂ ਭਾਵਨਾਵਾਂ ਨੇ ਉਹਨਾਂ ਨੂੰ ਦੱਸਣ ਜਾਣਾ। ਬਾਕੀ ਉਸ ਪਰਿਵਾਰ ਦੇ ਉੱਤੇ ਆ ਕਿ ਉਹਨਾਂ ਨੇ ਫੈਸਲਾ ਕੀ ਲੈਣਾ, ਚੋਣ ਲੜਨੀ ਜਾਂ ਨਹੀਂ ਲੜਨੀ। ਪਰ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਹਾਂ ਕਿ ਜੇ ਸਰਦਾਰ ਸੰਦੀਪ ਸਿੰਘ ਸਨੀ ਉਹ ਚੋਣ ਉੱਥੋਂ ਲੜਦੇ ਨੇ ਤਾਂ ਉਹਦੇ ਲਈ ਸਾਨੂੰ ਸਾਰੇ ਪੰਜਾਬ ਦੇ ਜਿੰਨੇ ਲੋਕ ਇਸ ਤਸ਼ੱਦਦ ਦੇ ਵਿਰੁੱਧ ਨੇ, ਜਿਹੜੇ ਸਮਝਦੇ ਆ ਕਿ ਜੋ ਉਸ ਧਰਤੀ ਦੇ ਉੱਤੇ ਇਹਨਾਂ ਨੇ ਐਡਾ ਵੱਡਾ ਤਸ਼ੱਦਦ ਕੀਤਾ ਉਹਦੇ ਖਿਲਾਫ ਆਵਾਜ਼ ਉਠਾਉਣੀ ਆ, ਤੇ ਸਾਨੂੰ ਸਾਰਿਆਂ ਨੂੰ ਸੰਦੀਪ ਸਿੰਘ ਸਨੀ ਜੇ ਇਲੈਕਸ਼ਨ ਲੜਦੇ ਆ ਜਾਂ ਉਹਦਾ ਪਰਿਵਾਰ ਲੜਦਾ ਤਾਂ ਫਿਰ ਸਾਨੂੰ ਉਹਦੇ ਨਾਲ ਖੜ੍ਹੇ ਹੋਣਾ ਚਾਹੀਦਾ। ਸੋ ਇਹ ਅੱਜ ਦੀਆਂ ਜਿਹੜੀਆਂ ਮੁੱਖ ਗੱਲਾਂ ਸੀ, ਇਹਦੇ ਉੱਤੇ ਤੁਹਾਡੇ ਨਾਲ ਅਸੀਂ ਪ੍ਰੈਸ ਕਾਨਫਰੰਸ ਰੱਖੀ ਸੀਗੀ। ਸੋ ਉਸ ਤੋਂ ਅੱਗੇ ਜਾ ਕੇ ਜਿਹੜੀ ਉਹ ਹੜ੍ਹਾਂ ਦੀ ਗੱਲ ਆ, ਉਹ ਸਰਦਾਰ ਸੁਖਦੇਵ ਸਿੰਘ ਜੀ ਹੁਣੀ ਵੀ ਤੁਹਾਨੂੰ ਥੋੜ੍ਹੀ ਬਰੀਫ ਕਰ ਦੇਣਗੇ। ਔਰ ਜੇ ਕੋਈ ਸਵਾਲ ਹੋਵੇ ਉਹ ਤੁਸੀਂ ਕੋਈ ਨਹੀਂ ਬਾਪੂ ਜੀ ਨਾਲ ਵੀ ਕਰ ਸਕਦੇ ਆ, ਤੁਸੀਂ ਉਹਦਾ ਜਵਾਬ ਇਹਨਾਂ ਕੋਲੋਂ ਲੈ ਸਕਦੇ ਆ। ਸੋ ਇਹ ਸਾਰੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਸਾਰੇ ਜਿੰਨੇ ਸਾਡੇ ਪੱਤਰਕਾਰ ਵੀਰ, ਜਿੰਨੇ ਸਾਡੇ ਮੀਡੀਆ ਵਾਲੇ ਇੱਥੇ ਵੀਰ ਬੈਠੇ ਨੇ, ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਆ ਕਿ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਆ ਰਹੀ ਆ, ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਜੋ ਸੱਚ ਹੋਵੇ ਉਹ ਤੁਸੀਂ ਬਸ ਦਿਖਾਲ ਦਈਓ। ਜੋ ਲੋਕਾਂ ਦੀਆਂ ਉੱਥੇ ਭਾਵਨਾਵਾਂ ਹੋਣਗੀਆਂ ਉਹਦੀ ਕਵਰੇਜ ਇੱਕ ਪੰਜਾਬ ਪ੍ਰਸਤ ਹੋਣ ਦੇ ਨਾਤੇ ਤੁਸੀਂ ਉਹ ਜ਼ਰੂਰ ਕਰਿਓ, ਔਰ ਪੂਰੇ ਲੋਕਾਂ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਤੁਹਾਡਾ ਬੜਾ ਵੱਡਾ ਇਸ ਭਾਈਚਾਰੇ ਦਾ ਜਿਨ੍ਹਾਂ ਨੇ ਸਾਰੀ ਗੱਲ ਸੱਚ ਦੀ ਲੋਕਾਂ ਦੇ ਸਾਹਮਣੇ ਦੱਸਣੀ ਹੁੰਦੀ ਆ, ਸੋ ਤੁਸੀਂ ਉਹਦੇ ਵਿੱਚ ਜ਼ਰੂਰ ਸੱਚ ਦੱਸਣ ਦੀ ਔਰ ਆਪਣੀ ਜਿਹੜੀ ਪ੍ਰੈਸ ਦੀ ਬੜੀ ਵੱਡੀ ਇੱਕ ਲੋਕਾਂ ਦੇ ਇੱਕ ਵਿਸ਼ਵਾਸ ਹੁੰਦਾ ਉਹਨੂੰ ਬਰਕਰਾਰ ਰੱਖਿਓ। ਸੋ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਰਚਾ ਕੱਲ੍ਹ ਦੀ ਇਹ ਚੱਲਦੀ ਪਈ ਕੋਈ ਚੈਨਲ ਦੇ ਜ਼ਰੀਏ ਕਿ ਵਾਰਸ ਪੰਜਾਬ ਦੀ ਜਥੇਬੰਦੀ ਤੇ ਨਵਾਂ Akali Dal ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਜਥੇਦਾਰ ਸਾਹਿਬ ਦਾ, ਆਪਸ ਦੇ ਵਿੱਚ ਇਹਨਾਂ ਦਾ ਸਮਝੌਤਾ ਹੋ ਸਕਦਾ। ਕੋਈ ਇਸ ਤਰ੍ਹਾਂ ਦੀ ਗੱਲ ਚੱਲੀ ਹੈ ਤੁਹਾਡੀ ਜੀ, ਜਾਂ ਇਸ ਤਰ੍ਹਾਂ ਦੀ ਕੋਈ ਗੱਲ ਹੈ ਜੀ ਤਰਨਤਾਰਨ ਇਲੈਕਸ਼ਨ ਤੋਂ ਪਹਿਲਾਂ ਜਾਂ?
ਇੱਥੇ ਆ ਜਾਓ।
ਹਾਂਜੀ।
ਕਿਉਂਕਿ ਇਹ ਵੱਡਾ ਸਵਾਲ ਖੜਾ ਹੋ ਰਿਹਾ ਸੀ।
ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਭਾਈ ਸਾਹਿਬ ਉਹਨਾਂ ਨੇ ਹੁਣ ਸਵਾਲ ਕੀਤਾ, ਉਹਦਾ ਜਵਾਬ ਇਹ ਕਿ ਜੋ ਵੀ ਪੰਥਕ ਏਕਤਾ ਲਈ ਕੋਈ ਯਤਨ ਕਰਦਾ ਤੇ ਅਸੀਂ ਉਹਦਾ ਸਮਰਥਨ ਕਰਦੇ ਹਾਂ, ਪਰ ਮੇਰਾ ਖਿਆਲ ਹੈ ਕਿ ਉਹ ਪੂਰੀ ਕੌਮ ਨੂੰ ਇਕੱਠਾ ਕਰਨ ਵਾਲਾ ਯਤਨ ਹੋਣਾ ਚਾਹੀਦਾ, ਨਾ ਕਿ ਕੋਈ ਇੱਕ ਦੋ ਧੜਿਆਂ ਨੂੰ। ਇਹ ਚੀਜ਼ ਨਹੀਂ ਹੋਣੀ ਚਾਹੀਦੀ। ਬਾਕੀ ਠੀਕ ਹੈ ਕਿ ਜੇ ਆਉਣ ਵਾਲੇ ਸਮੇਂ 'ਚ ਅਸੀਂ ਉਹ ਜੋ ਪੰਥਕ ਕੌਂਸਲ ਉਹਨਾਂ ਨੇ ਅਨਾਉਂਸ ਕੀਤੀ ਆ, ਉਹਦੀ ਕਾਰਗੁਜ਼ਾਰੀ, ਉਹਦਾ ਕਾਰਜ ਖੇਤਰ, ਸਾਰੀਆਂ ਚੀਜ਼ਾਂ ਨੂੰ ਅਸੀਂ ਆਪਣੀ ਪਾਰਟੀ 'ਚ ਵਿਚਾਰਾਂਗੇ, ਫਿਰ ਉਹਦੇ ਅਨੁਸਾਰ ਹੀ ਅਸੀਂ ਉੱਥੇ ਕੋਈ ਫੈਸਲਾ ਲਵਾਂਗੇ।
ਮਤਲਬ ਹੋ ਸਕਦੀ ਕਿ ਨਹੀਂ ਹੋ ਸਕਦੀ? ਸਵਾਲ ਮਤਲਬ ਸਿੱਧਾ ਸਵਾਲ ਇਹ ਪੁੱਛਿਆ ਜਾਂਦਾ ਕਿ ਤੁਸੀਂ ਕਿਹਾ ਕਿ ਹੋਣਾ ਚਾਹੀਦਾ, ਹੋ ਸਕਦੀ ਕਿ ਇਲੈਕਸ਼ਨ ਇਕੱਠੇ ਲੜ ਸਕਦੇ ਜਾਂ ਨਹੀਂ ਲੜ ਸਕਦੇ?
ਨਹੀਂ, ਇਲੈਕਸ਼ਨ 'ਚ ਤੇ ਅਸੀਂ ਦੇਖਦੇ ਹਾਂ ਕਿ ਜੇ ਕੋਈ ਕਿਹੜਾ ਉਮੀਦਵਾਰ ਅਸੀਂ ਦਿੰਦੇ ਹਾਂ, ਉਹਨੂੰ ਸਾਰੇ ਜਿਹੜੇ ਸਵੀਕਾਰ ਕਰਦੇ। ਅਸੀਂ ਤੇ ਕਹਿੰਦੇ ਕਿ ਸਾਰਿਆਂ ਨੂੰ ਜਿਹੜੇ ਆਪਣੇ ਉੱਥੇ ਕੌਮੀ ਪੱਧਰ 'ਤੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨੀ ਚਾਹੀਦੀ ਆ। ਇਸ ਕਰਕੇ ਅਸੀਂ ਤੇ ਸਾਰਿਆਂ ਕੋਈ ਜਿੰਨੀਆਂ ਵੀ ਪੰਥਕ ਜਥੇਬੰਦੀਆਂ ਤੇ ਜੋ ਵੀ ਸਾਰੇ ਉੱਥੇ ਸਾਰਿਆਂ ਦਾ ਸਹਿਯੋਗ ਚਾਹੁੰਦੇ ਹਾਂ ਜੀ।
ਚਲੋ ਤੇ ਗੁੰਜਾਇਸ਼ ਹੈ ਕਿ ਗੁੰਜਾਇਸ਼ ਹੈਗੀ ਗੱਲਾਂ ਸਮਝੌਤਾ ਹੋ ਸਕਦਾ।
ਹਾਂ, ਹਾਂਜੀ, ਹਾਂਜੀ।
ਸੰਦੀਪ ਸਿੰਘ ਸੰਨੀ ਉਮੀਦਵਾਰ Akali Dal ਵਾਰਸ ਪੰਜਾਬ ਵੱਲੋਂ ਹੋਊਗਾ ਕਿ ਸਾਂਝੇ ਤੌਰ ਤੇ ਐਲਾਨ ਕਰਨਾ ਚਾਹੁੰਦੇ?
ਇਹਦੇ 'ਚ ਜੀ ਅਸੀਂ ਉਹਨਾਂ ਦੇ ਪਰਿਵਾਰ ਨੂੰ ਇਹ ਬੇਨਤੀ ਕਰਾਂਗੇ, ਬਾਕੀ ਉਹਦੇ ਪਰਿਵਾਰ ਨੇ ਫੈਸਲਾ ਕਰਨਾ ਹੈ ਕਿ ਉਹ ਠੀਕ ਹੈ ਕਿ ਸਾਡੀ ਪਾਰਟੀ ਵੱਲੋਂ ਆਉਂਦੇ ਆ ਕਿ ਜੇ ਉਹ ਈਵਨ ਕਿ ਆਜ਼ਾਦ ਵੀ ਲੜਦੇ ਆ ਤੇ ਅਸੀਂ ਪੂਰਨ ਤੌਰ 'ਤੇ ਉਹਨਾਂ ਦਾ ਸਮਰਥਨ ਕਰ।
ਨਹੀਂ, ਜੇ ਤੁਹਾਡਾ ਸਮਝੌਤਾ ਹੋ ਜਾਂਦਾ, ਜੇ ਸਮਝੌਤਾ ਹੋ ਜਾਂਦਾ ਤੇ ਫਿਰ ਜੇ ਉਹ ਦੂਸਰਾ ਧੜਾ ਆ ਜਾਂਦਾ ਵੀ ਨਹੀਂ ਅਸੀਂ ਸੰਦੀਪ ਸੰਧੀ ਨੂੰ ਨਹੀਂ ਦੇਣੀ ਟਿਕਟ, ਤੇ ਫਿਰ?
ਨਹੀਂ, ਚਲੋ ਇਹ ਤਾਂ ਠੀਕ ਹੈ, ਉਹਨਾਂ ਦੀ ਮਰਜ਼ੀ ਦੀ ਗੱਲ ਹੈ। ਸਾਡੀ ਬੇਨਤੀ ਆ, ਜੇ ਉਹਨਾਂ ਦੇ ਪਰਿਵਾਰ ਨੇ ਫੈਸਲਾ ਕਰਨਾ ਕਿ ਉਹਨਾਂ ਇਲੈਕਸ਼ਨ ਲੜਨੀ ਆ ਨਹੀਂ ਲੜਨੀ, ਉਹਨਾਂ ਨੇ ਕਿਸੇ ਇੱਕ ਪਾਰਟੀ ਵੱਲੋਂ ਲੜਨੀ ਆ, ਆਜ਼ਾਦ ਲੜਨੀ ਆ, ਅਸੀਂ ਪਹਿਲ ਉਹਨਾਂ ਨੂੰ ਦੇਵਾਂਗੇ, ਬਾਕੀ ਫੈਸਲਾ ਉਹਨਾਂ ਦੇ ਉੱਪਰ।
Akali Dal ਦੇ ਨਾਲ ਜਿਹੜਾ ਨਵੇਂ Akali Dal ਦੇ ਗਿਆਨੀ ਹਰਪ੍ਰੀਤ ਸਿੰਘ ਵਾਲਾ, ਜਿਹੜਾ ਪੁਰਾਣੇ Akali Dal, ਇਹ ਸਾਰੇ ਪੰਥਕ ਏਕਤਾ ਦੀ ਗੱਲ ਹੋਣੀ ਚਾਹੀਦੀ ਆ। ਗੱਲ ਇਹਦੀ ਕੀਤੀ ਜਾਂਦੀ ਕਿ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣ, ਤੇ ਉਸ ਨੂੰ ਲੈ ਕੇ ਉਸ ਤੇ ਪੁਰਾਣਾ Akali Dal ਵੀ ਆਉਂਦਾ ਜੀ, ਉਹਦੇ ਵਿੱਚ ਵੀ ਬੜੇ ਸਿੱਖ ਵਿਦਵਾਨ ਹੈਗੇ ਨੇ।
ਨਹੀਂ, ਅਸੀਂ ਤੇ ਕਹਿੰਦੇ ਹਾਂ ਕਿ ਜਿਹੜੇ ਜਿਹੜੇ ਜਿਨ੍ਹਾਂ ਨੂੰ ਪੰਥ ਨਕਾਰ ਚੁੱਕਾ, ਪੰਜਾਬ ਦੇ ਲੋਕ ਨਕਾਰ ਚੁੱਕੇ, ਉਹਨਾਂ ਨੂੰ ਪਿੱਛੇ ਹਟਾ ਕੇ ਜਿਹੜੇ ਕੋਈ ਨਵੇਂ ਲੋਕ ਜਿਹੜੇ ਪੰਥ ਦੀ ਸਿਰਤਾ, ਜਿਨ੍ਹਾਂ ਨੂੰ ਪੰਜਾਬ ਪ੍ਰਸਤ ਹੋਣ, ਪੰਥ ਪ੍ਰਸਤ ਹੋਣ, ਜਿਹੜੇ ਇਸ ਧਰਤੀ ਦੀ ਪਹਿਰੇਦਾਰੀ ਕਰ ਸਕਦੇ ਹੋਣ, ਉਹ ਲੋਕ ਅੱਗੇ ਆਉਣ ਤੇ ਅਸੀਂ ਉਹਨਾਂ ਦੇ ਜਿਹੜੇ ਸਾਰਿਆਂ ਦੀ ਏਕਤਾ ਦਾ ਸਵਾਗਤ ਕਰਦੇ ਹਾਂ।
ਅੱਛਾ ਬਾਪੂ ਜੀ, ਅੰਮ੍ਰਿਤਪਾਲ ਸਿੰਘ ਹੁਣਾਂ ਨਾਲ ਕਦੋਂ ਮੁਲਾਕਾਤ ਹੋਈ ਤੁਹਾਡੀ? ਔਰ ਹੜ੍ਹਾਂ ਦੇ ਬਾਰੇ, ਮਤਲਬ ਜਿੱਦਾਂ ਉਹਨਾਂ ਦਾ ਫੰਡ ਹੀ ਦੋ ਸਾਲਾਂ ਦਾ ਤੇ ਫੰਡ ਹੀ ਹੋ ਗਿਆ ਉਹਨਾਂ ਦਾ, ਉਸ ਬਾਬਤ ਕੀ ਸਰਕਾਰ ਨੂੰ ਕੋਈ ਚਿੱਠੀ ਲਿਖੀ ਹੈ ਉਹਨਾਂ ਨੇ?
ਇਹ 15 ਤਰੀਕ ਨੂੰ ਉਹਨਾਂ ਦੇ ਮਾਤਾ ਜੀ ਮਿਲ ਕੇ ਆਏ ਸੀਗੇ ਤੇ ਅਸੀਂ ਤੇ ਵੈਸੇ ਜਿਹੜੇ ਤੁਹਾਨੂੰ ਸਰਕਾਰ ਨੂੰ ਪਹਿਲਾਂ ਵੀ ਅਸੀਂ ਜਿਹੜਾ ਉਹਨਾਂ ਦੀ ਪਰੋਲ ਵਾਸਤੇ ਵੀ ਲਿਖ ਕੇ ਦਿੱਤਾ ਸੀ ਤੇ ਉਹ ਵੀ ਚਿੰਤਤ ਆ। ਉਹਨਾਂ ਨੇ ਉੱਥੋਂ ਵੀ ਉਹ ਪਾਰਲੀਮੈਂਟ ਨੂੰ ਲਿਖੀ ਕਿ ਮੇਰੇ ਇਲਾਕੇ 'ਚ ਬਹੁਤ ਵੱਡੇ ਪੱਧਰ 'ਤੇ ਹੜ੍ਹਾਂ ਨੇ ਨੁਕਸਾਨ ਕੀਤਾ, ਇਸ ਕਰਕੇ ਉਹਦੇ ਵਾਸਤੇ ਕੋਈ ਵੱਡੇ ਪੱਧਰ 'ਤੇ ਕੋਈ ਰਾਹਤ ਪੈਕੇਜ ਦਿੱਤਾ ਜਾਣਾ ਚਾਹੀਦਾ। ਬਾਕੀ ਅਸੀਂ ਤਾਂ ਚਾਹੁੰਦੇ ਸੀ ਕਿ ਉਹ ਬਾਹਰ ਆਉਂਦੇ ਅਤੇ ਲੋਕਾਂ ਦੇ ਜੋ ਵੀ ਇੱਥੇ ਦਾ ਜਿੰਨਾ ਨੁਕਸਾਨ ਹੋਇਆ ਉਹਦਾ ਪੂਰੇ ਪੂਰਨ ਤੌਰ 'ਤੇ ਆਪਣੇ ਅੱਖਾਂ ਨਾਲ ਦੇਖ ਕੇ ਉਹ ਜਿਹੜੀ ਆਵਾਜ਼ ਆ ਉਹ ਇੰਟਰਨੈਸ਼ਨਲ ਪੱਧਰ 'ਤੇ ਜਾਂ ਪਾਰਲੀਮੈਂਟ 'ਚ ਸੈਂਟਰ ਅੱਗੇ ਰੱਖਦੇ ਕਿ ਵੱਧ ਤੋਂ ਵੱਧ ਜਿਹੜਾ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾ ਸਕਦੀ।
ਤੁਸੀਂ ਕੋਈ ਪੈਸਾ ਅਜੇ ਤੱਕ ਵੰਡਿਆ ਗਿਆ ਕਿ ਨਹੀਂ, ਜਿਹੜਾ ਉਹਨਾਂ ਦੇ ਅਖਤਿਆਰੀ ਕੋਟਾ ਹੁੰਦਾ ਆ, ਉਹ 'ਚੋਂ ਵੰਡਿਆ?
ਨਹੀਂ, ਉਹਨਾਂ ਦੇ ਅਖਤਿਆਰੀ ਕੋਟੇ 'ਚੋਂ ਜੋ ਵੀ ਉਹ ਕੋਈ ਵੀ 1 ਰੁਪਈਆ ਵੀ ਨਾ ਅੱਜ ਤੱਕ ਦਿੱਤਾ ਗਿਆ ਅਤੇ ਨਾ ਜੇ ਕੋਈ ਅਸੀਂ ਉਹਦੇ ਬਾਰੇ 'ਚ ਵੀ ਇਹ ਲਿਖਿਆ ਸੀ ਇਹਦੇ ਬਾਰੇ 'ਚ ਕਿ ਉਹ ਰਿਲੀਜ਼ ਕੀਤਾ ਜਾਣਾ ਚਾਹੀਦਾ, ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਰਿਜੈਕਟ ਕਰ ਦਿੱਤੀਆਂ।
ਬਾਪੂ ਜੀ, Akali Dal ਬਾਦਲ ਦੇ ਵਿਰੁੱਧ ਜਿਹੜਾ ਨਵਾਂ Akali Dal ਬਣਿਆ, ਉਹਦੇ ਨਾਲ ਰਲੇਵਾਂ ਹੋ ਸਕਦਾ ਹੈ ਜੀ Akali Dal ਵਾਰਸ ਪੰਜਾਬ ਦਾ ਆਉਣ ਵਾਲੇ ਸਮੇਂ 'ਚ?
ਨਹੀਂ, ਅਜੇ ਫਿਲਹਾਲ ਇੱਦਾਂ ਦੀ ਕੋਈ ਰਲੇਵੇਂ ਵਾਲੀ ਕੋਈ ਗੱਲ ਨਹੀਂ ਗੀ।
ਸੰਭਾਵਨਾ ਹੈ?
ਇਹ ਰਲੇਵਾਂ ਕੀ Akali Dal ਜਿਹੜਾ ਵਾਰਸ ਪੰਜਾਬ ਆ ਉਹ ਆਪਣੇ ਤੌਰ 'ਤੇ ਪੂਰਨ ਤੌਰ 'ਤੇ ਪੂਰੇ ਪੰਜਾਬ 'ਚ ਆਪਣੇ ਆਪ ਨੂੰ ਇਕਜੁੱਟ ਕਰ ਰਿਹਾ, ਵਿਸਥਾਰ ਕਰ ਰਿਹਾ ਆਪਣਾ। ਆਉਣ ਵਾਲੇ ਸਮੇਂ 'ਚ ਜੇ ਕੋਈ ਕੌਮ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਕੋਈ ਸਾਂਝੇ ਤੌਰ 'ਤੇ ਚੋਣ ਲੜਨੀ ਪੈਂਦੀ ਆ ਜਾਂ ਕੋਈ ਕਰਨੀ ਪੈਂਦੀ ਹੈ ਤੇ ਅਸੀਂ ਜਿਹੜੀਆਂ ਪੰਥਕ ਮੁੱਦਿਆਂ 'ਤੇ ਕੋਈ ਮਤਲਬ ਆਪਸੀ ਜਿਹੜੀਆਂ ਵਿਚਾਰਧਾਰਾ ਵਾਲੀਆਂ ਪਾਰਟੀਆਂ ਉਹਨਾਂ ਨਾਲ ਹੋ ਸਕਦੀ ਹੈ ਜੀ।
ਪੰਜਾਬ 'ਚ ਹੜ੍ਹ ਆਏ ਰਹੇ ਜੀ, ਇੰਨਾ ਕੁਝ ਨੁਕਸਾਨ ਹੋਇਆ, ਪੰਜਾਬ ਸਰਕਾਰ ਦਾ ਕੀ ਸਮਝਦੇ ਹੋ ਕਿੱਥੇ ਖੜੀ, ਕਿੰਨਾ ਕੁ ਲੋਕਾਂ ਦੀ ਤੋੜ ਆਈ ਹੈ?
ਇਹ ਮੇਰਾ ਖਿਆਲ ਹੈ ਕਿ ਜੀ ਉਹ ਤਾਂ ਪੰਜਾਬ ਦੇ ਲੋਕ ਜਾਂ ਹੜ੍ਹ ਪ੍ਰਭਾਵਿਤ ਲੋਕ ਹੀ ਸਭ ਤੋਂ ਵੱਧ ਦੱਸ ਸਕਦੇ ਕਿ ਪੰਜਾਬ ਸਰਕਾਰ ਨੇ ਉੱਥੇ ਕੀ ਕੀਤਾ। ਲੇਕਿਨ ਬਾਕੀ ਜਿਹੜੀਆਂ ਸਾਡੀ ਜਥੇਬੰਦੀ ਨੇ, ਹੋਰ ਜਿਹੜੀਆਂ ਸਮਾਜਿਕ ਜਥੇਬੰਦੀਆਂ ਸੀ, ਉਹਨਾਂ ਨੇ ਬਹੁਤ ਵੱਡਾ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੇ, ਦੂਜੀਆਂ ਲੋਕਾਂ ਨੇ ਤਾਂ ਬਹੁਤ ਵੱਡਾ ਸਹਿਯੋਗ ਦਿੱਤਾ, ਉਹਨਾਂ ਦੀ ਬਹੁਤ ਵੱਡੇ ਪੱਧਰ 'ਤੇ ਬਾਂਹ ਫੜੀ ਤੇ ਪਰ ਮੇਰਾ ਖਿਆਲ ਪੰਜਾਬ ਸਰਕਾਰ ਜਿਹੜੀ ਹੈ ਕਿ ਖਾਲੀ ਐਲਾਨ ਹੀ ਕਰਦੀ ਰਹੀ। ਅਤੇ ਹੁਣ ਵੀ ਮੇਰਾ ਖਿਆਲ ਹੈ ਕਿ 2 ਦਿਨ ਦਾ ਸੈਸ਼ਨ ਸੀ, ਲੋਕਾਂ ਨੂੰ ਉਮੀਦ ਸੀ ਕਿ ਜੋ ਹੜ੍ਹਾਂ ਦੇ ਆਧਾਰ 'ਤੇ ਇਹ ਸੈਸ਼ਨ ਰੱਖਿਆ ਗਿਆ ਅਤੇ ਇਹਦੇ 'ਚ ਲੋਕਾਂ ਨੂੰ ਕਾਫੀ ਰਿਲੀਫ ਮਿਲੂਗੀ, ਉਹਨਾਂ ਲੋਕਾਂ ਦੀ ਕੋਈ ਗੱਲ ਹੋਊਗੀ, ਪਰ ਉੱਥੇ ਵੀ ਜੋ ਕੁਛ ਵਾਪਰਿਆ ਉਹ ਆਪਸੀ ਮਿਹਣੋ ਮਿਹਣੀ ਹੋ ਕੇ ਇੱਕ ਦੂਜੇ ਦੀਆਂ ਬਸ ਇਹ ਉਹ ਗੱਲਾਂ ਕਰਕੇ ਖਤਮ ਕਰ ਦਿੱਤਾ ਗਿਆ। ਮੇਰਾ ਖਿਆਲ ਹੈ ਕਿ ਉਹ ਵੀ ਜਿਹੜੀ ਹੈ ਕਿ ਸਾਡੇ ਜਿਹੜੇ ਲੀਡਰ ਮੇਰਾ ਖਿਆਲ ਲੋਕਾਂ ਪ੍ਰਤੀ ਐਡੇ ਕੋਈ ਸਿਰਦਰਦ ਨਹੀਂ ਵੀ ਐਡੀ ਵੱਡੀ ਤਰਾਸਦੀ ਹੈ ਅਤੇ ਅਸੀਂ ਉਹਨਾਂ ਦੀ ਗੱਲ ਕਰੀਏ, ਉੱਥੇ ਆਪ ਆਪਣੀ ਰਾਜਨੀਤੀ ਇੱਕ ਦੂਜੇ ਦੇ ਖਿਲਾਫ ਇਲਜ਼ਾਮਬਾਜ਼ੀ ਕਰਕੇ ਅਤੇ ਉਹ ਜਿਹੜਾ ਇਹ 2 ਦਿਨ ਦੇ 'ਚੋਂ ਕਿੰਨਾ ਪੈਸਾ ਮੇਰਾ ਖਿਆਲ ਹੈ ਕਿ ਜੋ ਸੈਸ਼ਨ 'ਤੇ ਲਾਉਣਾ ਸੀ ਉਹ ਹੜ੍ਹ ਪ੍ਰਭਾਵਿਤ ਲੋਕਾਂ 'ਤੇ ਲਾਇਆ ਜਾਂਦਾ ਅਤੇ ਉਹ ਵਧੀਆ ਹੋਣਾ ਸੀ।
2027 ਚ ਵਾਰਸ ਪੰਜਾਬ ਦੀ ਪਾਰਟੀ ਦੀਆਂ ਤਿਆਰੀਆਂ ਦੀ ਚੋਣ ਲੜਨ ਦੀਆਂ?
ਹਾਂਜੀ, ਅਸੀਂ ਦਿਨ ਰਾਤ ਲੱਗੇ ਹੋਏ ਹਾਂ। ਅਸੀਂ ਪੂਰਨ ਤੌਰ 'ਤੇ ਆਪਣੀ ਪਾਰਟੀ ਅਸੀਂ ਸਾਰੇ ਜ਼ਿਲ੍ਹਿਆਂ 'ਚ ਸਥਾਪਿਤ ਕਰਕੇ ਉਹਨੂੰ ਅੱਗੇ ਹੋਰ ਵਧਾ ਰਹੇ ਹਾਂ। ਚੰਗੇ ਚੰਗੇ ਲੋਕ ਸਾਡੇ ਨਾਲ ਜੁੜ ਰਹੇ ਆ ਅਤੇ ਅਸੀਂ ਇਹ ਚੀਜ਼ ਹੈ ਕਿ 2027 'ਚ
ਉੱਚੀ ਬੋਲੋ ਥੋੜਾ ਬਾਪੂ ਜੀ, ਨਾਲੇ ਸਾਹਮਣੇ ਬੋਲੋ ਨਾਲ।
ਬਾਪੂ ਜੀ, ਸਾਹਮਣੇ ਵੇਖ ਕੇ ਹਨਾ, ਸਾਹਮਣੇ ਵੇਖ ਕੇ ਕੋਈ ਨਹੀਂ।
ਹੈ
2027 ਚ ਕੀ?
2027 'ਚ ਅਸੀਂ ਇਲੈਕਸ਼ਨ ਲੜਾਂਗੇ ਜੀ ਪੂਰੀ ਤਿਆਰੀ ਨਾਲ।
ਅੱਛਾ, ਇੱਕ ਬਾਬਾ ਬੜਾ ਸਰਗਰਮ ਹੋਇਆ ਪਿਛਲੇ ਕੁਝ ਦਿਨਾਂ ਤੋਂ, ਕਦੀ ਉਹ ਨਾਭੇ ਜਾ ਕੇ ਕਿਸੇ ਨੂੰ ਮਿਲਣ ਲੱਗ ਪੈਂਦਾ, ਕਦੀ ਉਹ ਅੰਮ੍ਰਿਤਸਰ ਆ ਜਾਂਦਾ। ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਅਸੀਂ ਇਹ ਤੇ ਜੀ ਹੈ ਕਿ ਇਹਦੇ 'ਚ ਉਹ ਬਾਬਾ ਬਾਬਾ ਜਵਾਬ ਦੇ ਸਕਦਾ ਜਾਂ ਜਿਹੜੇ ਲੋਕ ਉਹਨੂੰ ਮਿਲ ਰਹੇ ਆ ਉਹਦੇ ਵਾਸਤੇ, ਕਿਉਂਕਿ ਇੱਥੇ ਕੋਈ ਵੀ ਆਜ਼ਾਦ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਬਾਬਿਆਂ ਨੂੰ ਵੀ ਆਪਣੀ ਜਿਹੜੀ ਡਿਊਟੀ ਆ ਉਹਨਾਂ ਦੀ ਜਿਹੜੀ ਉਹਨਾਂ ਨੂੰ ਉਹ ਕਰਨੀ ਚਾਹੀਦੀ, ਜਿਹੜੇ ਰਾਜਨੀਤਿਕ ਲੋਕ ਆ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ। ਇਸ ਕਰਕੇ ਜਿਹੜਾ ਮੇਰਾ ਖਿਆਲ ਹੈ ਕਿ ਜੋ ਡੇਰਾਵਾਦ ਰਿਹਾ ਪੰਜਾਬ 'ਚ, ਉਹਦੇ ਨਾਲ ਵੀ ਇਹ ਖਾਸ ਕਰਕੇ ਸਿੱਖੀ ਨੂੰ ਕਾਫੀ ਵੱਡੇ ਨੁਕਸਾਨ।
ਨਹੀਂ, ਇਹਨਾਂ ਦਾ ਮਤਲਬ ਇਹ ਆ ਵੀ 2027 ਦੇ ਵਿੱਚ ਡੇਰਾਵਾਦ ਖਤਮ ਕਰੋਗੇ ਜੇ ਮੰਨ ਲਓ ਵੀ ਪਾਰਟੀ ਤੁਹਾਡੀ ਉੱਭਰ ਕੇ ਸਾਹਮਣੇ ਆਉਂਦੀ ਆ, ਵਿਧਾਨ ਸਭਾ ਜਿੱਤਦੀ ਆ?
ਪੰਥਕ ਸਰਗਰਮੀ 'ਚ ਕੀ ਉਹਦਾ ਰੋਲ ਹੋਊਗਾ ਡੇਰੇਵਾਦ ਦਾ, ਕੀ ਲੱਗਦਾ ਤੁਹਾਨੂੰ ਜੇ ਪੰਥਕ ਸਰਗਰਮੀਆਂ ਦੇ ਵਿੱਚ ਉਹ ਸਪਸ਼ਟ ਤੌਰ ਤੇ ਮਿਲ ਕੇ ਵੀ ਗਏ ਆ?
ਇਹ
ਇਹ ਤੇ ਮੇਰਾ ਖਿਆਲ ਹੈ ਕਿ ਜਿਨ੍ਹਾਂ ਨੂੰ ਮਿਲੇ ਉਹ ਹੀ ਦੱਸ ਸਕਦੇ। ਸਾਡੇ ਨਾਲ ਜੇ ਕੋਈ ਇਹੋ ਜਿਹੀ ਵਿਚਾਰ ਹੋਊਗੀ ਤੇ ਫਿਰ ਅਸੀਂ ਸੋਚਾਂਗੇ ਕਿ ਉਹ ਪੰਥਕ ਸਰਗਰਮੀਆਂ 'ਚ ਪੰਥ 'ਚ ਕੀ ਹਿੱਸਾ ਪਾਉਣਾ ਚਾਹ ਰਹੇ ਆ, ਪੰਥ 'ਚ ਜਿਹੜਾ ਕੋਈ ਨੁਕਸਾਨ ਹੋਇਆ ਉਹਨੂੰ ਕਿੱਦਾਂ ਘਟਾਉਣਾ ਚਾਹ ਰਹੇ ਆ।
ਬਾਪੂ ਜੀ, ਉਹ ਤੁਸੀਂ ਗੱਲ ਹੋਰ ਲਈ ਜਾਂਦੇ, ਇਹ ਗੱਲ ਡੇਰਿਆਂ ਦੀ ਆਪਾਂ ਕਰਦੇ ਵੀ ਡੇਰਿਆਂ ਨੂੰ ਖਤਮ ਕਰੋਗੇ ਕਿ ਨਹੀਂ ਕਰੋਗੇ ਜਿਹੜੇ?
ਨਹੀਂ, ਡੇਰੇ ਤੇ ਸਾਡੇ ਲਈ ਬਹੁਤ ਵੱਡਾ ਚੈਲੰਜ ਹੈ ਜੀ। ਡੇਰੇ ਦੇਖੋ ਜੀ, ਡੇਰਿਆਂ ਨੇ ਬਹੁਤ ਵੱਡਾ ਨੁਕਸਾਨ ਕੀਤਾ। ਉੱਥੇ ਡੇਰਿਆਂ 'ਚ ਕੀ ਕੀ ਵਾਪਰਦਾ, ਕਈਆਂ ਦੇ ਡੇਰਿਆਂ ਦੀਆਂ ਹੁਣ ਜੋ ਆਪਣਾ ਸਿਰਸੇ ਵਾਲਾ ਡੇਰਾ ਸੀ ਉਹ 'ਚੋਂ ਕੀ ਕੀ ਕੁਛ ਨਿਕਲਿਆ। ਇੱਦਾਂ ਹੀ ਹੈ ਹੋਰ ਵੀ ਜਿਹੜੇ ਡੇਰੇ ਆ, ਪਿੱਛੇ ਜੇ ਇੱਕ ਲੁਧਿਆਣੇ ਲਾਗੇ ਸੀ, ਉੱਥੋਂ ਜਦੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮੇਰਾ ਖਿਆਲ ਆ ਕਿ ਬਹੁਤ ਕੁਛ ਗਲਤ ਹੋ ਰਿਹਾ। ਇਸ ਕਰਕੇ ਉਹਨਾਂ 'ਤੇ ਸਾਰੀਆਂ ਧਿਰਾਂ ਨੂੰ ਇਕੱਠੇ ਹੋ ਕੇ ਸੋਚ ਵਿਚਾਰ ਕਰਕੇ, ਕਿਉਂਕਿ ਸਿੱਖੀ ਇੱਕ ਬਹੁਤ ਵਧੀਆ ਜੀਵਨ ਜਾਂਚ ਆ, ਸਾਰਿਆਂ ਨੂੰ ਉੱਥੋਂ ਹੀ ਮਤਲਬ ਸੇਧ ਲੈ ਕੇ ਵਧੀਆ ਜੀਵਨ ਜੀਣਾ ਚਾਹੀਦਾ।
ਬਾਪੂ ਜੀ, ਇਸ ਤਰ੍ਹਾਂ ਛੋਟੇ ਆਪਣੇ ਛੋਟੇ ਛੋਟੇ ਤਬਕੇ ਦੇ ਲੋਕ ਨੇ, ਜਿਹੜੇ ਸਰਦਾਰ ਜਿਹੜੇ ਚਲੇ ਗਏ ਨੇ ਈਸਾਈਆਂ ਦੇ ਵਿੱਚ ਚਲੇ ਗਏ ਨੇ, ਇਹਨਾਂ ਨੂੰ
ਡੇਰਿਆਂ ਦੀ
ਧਰਮ ਪਰਿਵਰਤਨ।
ਵਾਪਸ ਧਰਮ ਦੇ ਇਹਨਾਂ ਨੂੰ ਵਾਪਸ ਲਿਆਉਣ ਦੀ ਕਰ ਰਹੇ, ਕੋਸ਼ਿਸ਼ ਕਰ ਰਹੇ ਕਿ ਨਹੀਂ? ਜਿਸ ਤਰ੍ਹਾਂ ਹਰਪ੍ਰੀਤ ਉਹਨਾਂ ਨੇ ਕਿਹਾ ਵੀ ਅਸੀਂ ਲੈ ਕੇ ਆਵਾਂਗੇ, ਵਾਪਸ ਲੈ ਕੇ ਆਵਾਂਗੇ।
ਇਹ ਮੇਰਾ ਨਹੀਂ, ਇਹ ਤੇ ਸਾਰਿਆਂ ਦੀ ਇੱਛਾ ਹੈ ਕਿ ਜਿਨ੍ਹਾਂ ਨੂੰ ਕੋਈ ਧੋਖੇ ਨਾਲ ਜਾਂ ਕੋਈ ਲਾਲਚ ਦੇ ਕੇ ਆਪਣੇ ਧਰਮ ਤੋਂ ਤੋੜਿਆ ਜਾਂਦਾ, ਇੱਕ ਹੈ ਵੈਸੇ ਵੀ ਗੈਰ ਕਾਨੂੰਨੀ ਹੈ, ਇੱਕ ਵੈਸੇ ਵੀ ਗੈਰ ਇਨਸਾਨੀਅਤ ਆ ਕਿ ਜੇ ਉਹ ਕਿਸੇ ਦੀ ਆਪਾਂ ਕੋਈ ਲੋੜ ਪੂਰੀ ਕਰਕੇ ਉਹਨੂੰ ਉਹਦਾ ਧਰਮ ਖਰੀਦਣ ਦੀ ਕੋਸ਼ਿਸ਼ ਕਰੀਏ ਤੇ ਉਹ ਸਹੀ ਨਹੀਂ ਗੀ ਗੱਲ। ਠੀਕ ਹੈ ਕਿ ਲੋਕ ਜੇ ਅਗਰ ਆਪਣੀ ਮਰਜ਼ੀ ਨਾਲ ਕੋਈ ਜਾ ਰਿਹਾ ਤਾਂ ਉਹਨੂੰ ਰੋਕਿਆ ਵੀ ਨਹੀਂ ਜਾਣਾ ਚਾਹੀਦਾ, ਪਰ ਕਿਸੇ ਨੂੰ ਲੋਭ ਲਾਲਚ ਦੇ ਕੇ ਕਿਸੇ ਨੂੰ ਕੋਈ ਇਹੋ ਜਿਹਾ ਦੇ ਕੇ ਨਹੀਂ ਲੈਣਾ।
ਚਲੋ ਮੋਨਾ ਤੇ ਚੱਲ ਜੇ ਕੋਈ ਵਾਲ ਕੱਟੇ ਵਾਲਾ ਤੇ ਚੱਲ, ਜਿਹੜਾ ਸਰਦਾਰ ਜਿਹਨੇ ਪਗੜੀ ਬੰਨੀ ਆ ਉਹ ਜਾ ਕੇ ਸਟੇਜ ਦੇ ਉੱਤੇ ਬੋਲ ਚੜਦਾ ਵਾ ਜਦੋਂ ਇਸ ਤਰ੍ਹਾਂ, ਉਹਦਾ ਤੁਸੀਂ ਕਰਦੇ ਕਰੋਗੇ ਗਾਂਹ ਆਉਣ ਵਾਲੇ ਦਿਨਾਂ 'ਚ ਵਿਰੋਧ ਕਰੋਗੇ?
ਹਾਂਜੀ, ਇਹ ਤਾਂ ਮੇਰਾ ਖਿਆਲ ਹੈ ਕਿ ਸਾਡੇ ਵਾਸਤੇ ਇਸ ਜਿਹੜੀਆਂ ਸਾਡੀਆਂ ਸੰਸਥਾਵਾਂ, ਜਿਹੜੇ ਸਾਡੇ ਬੜੇ ਮੁਖੀ ਰਹੇ ਆ, ਜਿਹੜੇ ਆਪਣੇ ਆਪ ਨੂੰ ਪੰਥਕ ਪਹਿਰੇਦਾਰੀ ਦਾ ਹੋਕਾ ਦਿੰਦੇ ਰਹੇ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਇਹੋ ਜਿਹੇ ਹਾਲਾਤ ਕਿਉਂ ਪੈਦਾ ਹੋ ਗਏ ਕਿ ਜਿਹੜੇ ਪੱਗਾਂ ਵਾਲਿਆਂ ਨੇ ਦੂਜਿਆਂ ਨੂੰ ਮੋੜ ਕੇ ਲਿਆਉਣਾ ਸੀ, ਉਹ ਆਪ ਹੀ ਕਿਉਂ ਉੱਧਰ ਨੂੰ ਤੁਰ ਪਏ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਵਾਲ ਜਿਹੜੇ ਆ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਇਹ ਸਾਡੀਆਂ ਧਾਰਮਿਕ ਸੰਸਥਾਵਾਂ 'ਤੇ ਕਬਜ਼ੇਦਾਰੀ ਰੱਖੀ ਆ, ਉਹ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਵੀ ਇਹ ਹਾਲਾਤਾਂ 'ਚ ਜ਼ਿੰਮੇਵਾਰ ਕੌਣ ਹੈ।
ਬਾਬੂ ਜੀ, ਇੱਕ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੁਣੀ ਜਾਂ ਉਹ Akali Dal ਵਾਲੇ, ਉਹ ਵਿਸ਼ਵਾਸ ਰੱਖਦੇ ਆ ਕਿ ਜਿੱਦਾਂ ਅਮਿਤ ਸ਼ਾਹ ਹੁਣਾਂ ਨਾਲ ਉਹਨਾਂ ਨੇ ਅੱਗੇ ਓਪਨਲੀ ਕਿਹਾ ਕਿ ਗੱਲਬਾਤ ਤੇ ਹੁੰਦੀ ਰਹਿੰਦੀ ਉਹਨਾਂ ਦੀ, ਜਾਂ ਉਹ ਗੱਲਬਾਤ ਦੇ ਵਿੱਚ ਰੱਖਦੇ ਨੇ ਕਿ ਵਿਸ਼ਵਾਸ ਰੱਖਦੇ ਨੇ ਵੀ ਗੱਲਬਾਤ ਹੋਣੀ ਚਾਹੀਦੀ ਆ। ਤੁਹਾਡੀ ਪੰਥਕ ਏਕਤਾ ਜੇ ਉਸ ਪਾਸੇ ਚਲੋ ਜੇ ਹੁੰਦੀ ਆ, ਤਾਂ ਤੁਹਾਨੂੰ ਵੀ ਲੱਗਦਾ ਕਿ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਹੋਣੀ ਚਾਹੀਦੀ? ਜਿਵੇਂ ਤੁਸੀਂ ਅੰਮ੍ਰਿਤਪਾਲ ਦੇ ਮਾਮਲੇ ਦੇ ਉੱਤੇ ਜਾਂ ਹੜ੍ਹਾਂ ਦੇ ਮੁੱਦੇ ਤੇ ਕੇਂਦਰ ਨਾਲ ਗੱਲ ਕੀਤੀ, ਪਰ ਉਹਨਾਂ ਨੇ ਨਾ ਤੇ ਪਰੋਲ ਦਿੱਤੀ, ਉਲਟਾ ਰੱਦ ਕਰਤੀ। ਤਾਂ ਇਹ ਚੀਜ਼ਾਂ ਜਿਹੜੀਆਂ ਨੇ, ਇਹ ਗੱਲਬਾਤ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਕ੍ਰੀਏਟ ਹੋਏਗੀ ਕਿ ਉਹ ਚਾਹੁੰਦੇ ਕੇਂਦਰ ਨਾਲ ਗੱਲ ਵੀ ਹੁੰਦੀ ਰਹੇ, ਬਟ ਜਿਸ ਤਰ੍ਹਾਂ ਤੁਹਾਨੂੰ ਹਰ ਗੱਲ ਦੇ ਜਵਾਬ ਮਿਲ ਜਾਂਦਾ, ਤਾਂ ਇਸ ਚੀਜ਼ ਤੁਹਾਡੇ ਆਪਸ ਦੇ ਵਿੱਚ ਏਕਤਾ ਹੁੰਦੀ?
ਮੇਰਾ ਖਿਆਲ ਹੈ ਕਿ ਗੱਲਬਾਤ ਕਰਨੀ ਕੋਈ ਗੁਨਾਹ ਨਹੀਂ ਗਾ, ਪਰ ਗੱਲਬਾਤ ਕਾਹਦੇ ਵਾਸਤੇ ਕੀਤੀ ਜਾ ਰਹੀ ਆ?
ਜੀ।
ਕੋਈ ਕੌਮ ਦੇ ਹਿੱਤ 'ਚ ਕੀਤੀ ਜਾ ਰਹੀ ਹੈ। ਜੇ ਉਹਨਾਂ ਦੀ ਜਾਰੀ ਆ ਤੇ ਕੌਮ ਦੇ ਜੋ ਮਸਲੇ ਆ ਉਹਨਾਂ ਨੂੰ ਹੱਲ ਕਰਵਾਇਆ ਜਾਣਾ ਚਾਹੀਦਾ, ਬੰਦੀ ਸਿੰਘਾਂ ਨੂੰ ਰਿਹਾ ਕਰਵਾਇਆ ਜਾਣਾ ਚਾਹੀਦਾ, ਪੰਜਾਬ ਦੇ ਹੱਕਾਂ ਹਕੂਕਾਂ ਲਈ ਉਹ ਆਪਣੀ ਜਿਹੜੀ ਆ ਯਾਰੀ ਨੂੰ ਵਰਤਿਆ ਜਾਣਾ ਚਾਹੀਦਾ ਤੇ ਉਹਦਾ ਤੇ ਸਵਾਗਤ ਹੈ। ਤੇ ਜੇ ਕੋਈ ਆਪਣੇ ਨਿੱਜੀ ਲਾਭ ਲਈ ਕੋਈ ਯਾਰੀ ਰੱਖਦਾ ਤੇ ਮੇਰਾ ਖਿਆਲ ਉਹਦਾ ਤੇ ਫਿਰ
ਮਤਲਬ ਇਹ ਗੱਲਾਂ ਤੁਸੀਂ ਕਰੋਗੇ ਉਹਨਾਂ ਨਾਲ ਜਦੋਂ
ਬਾਬਾ ਜੀ, ਇੱਕ
ਹਾਂਜੀ,
ਗੱਲਬਾਤ?
ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ ਮਾਤਾ ਜੀ ਇਸ ਟਾਈਮ ਵਿਦੇਸ਼ ਦੀ ਧਰਤੀ ਤੇ ਗਏ ਨੇ ਤੇ ਉਹਨਾਂ ਆਪਣੇ ਪੁੱਤਰ ਨੂੰ ਮਿਲਣ ਦੀ ਇੱਛਾ ਜ਼ਾਹਿਰ ਕੀਤੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਉਹਨਾਂ ਦੀ ਮਾਤਾ ਜੀ ਨੂੰ ਅਸੀਂ ਵੀ ਮਿਲ ਕੇ ਆਏ ਹਾਂ ਤੇ ਇਹ ਦੇਖੋ ਕਿ ਸਾਡੇ ਨਾਲ ਕਿੱਡਾ ਧੱਕਾ ਹੋ ਰਿਹਾ ਕਿ ਇੱਕ ਬਜ਼ੁਰਗ ਮਾਤਾ, ਪਤਾ ਨਹੀਂ ਉਹਦੇ ਕਦੋਂ ਸਵਾਸ ਪੂਰੇ ਹੋ ਜਾਣ, ਉਹਦੀ ਇੱਛਾ ਜਿਹੜੀ ਆ ਕਿ ਆਪਣੇ ਪੁੱਤਰ ਨੂੰ ਮਿਲਦੀ ਆ, ਜਿਹੜਾ ਕਿ ਬੜੇ ਲੰਮੇ ਸਮੇਂ ਤੋਂ। ਤੇ ਜਿਹੜੇ ਸਾਡੇ ਬਹੁਤ ਵੱਡੇ ਵੱਡੇ ਕ੍ਰਿਮੀਨਲ ਬੰਦੇ, ਉਹਨਾਂ ਨੂੰ ਤੇ ਪਤਾ ਨਹੀਂ ਕਦੋਂ ਪਰੋਲਾਂ ਦਿੱਤੀਆਂ ਜਾ ਰਹੀਆਂ, ਸਾਡੇ ਬੰਦਿਆਂ ਨੂੰ ਜਿਹੜਾ ਕਿ ਇਹ ਆਖਰੀ ਟਾਈਮ ਤੇ ਵੀ ਮਿਲਣ ਵਾਸਤੇ ਬੜਾ ਮੌਕੇ ਨਹੀਂ ਦਿੱਤਾ ਜਾ ਰਿਹਾ। ਇਹ ਤੋਂ ਹੀ ਬੇਗਾਨਗੀ ਦੀ ਭਾਵਨਾ ਕਿ ਸਾਡੇ ਨਾਲ 2 ਨੰਬਰ ਦੇ ਸ਼ਹਿਰੀਆਂ ਦਾ ਸਲੂਕ ਕੀਤਾ ਜਾ ਰਿਹਾ, ਸਾਡੇ ਨਾਲ ਕੋਈ ਕਾਨੂੰਨ ਕਾਇਦੇ ਵਾਲੀ ਗੱਲ ਨਹੀਂ ਕੀਤੀ ਜਾ ਰਹੀ। ਹੁਣ ਜਿਵੇਂ ਰਾਜੋਆਣਾ ਦੀ ਕੇਸ ਦੀ ਵੀ ਦੁਬਾਰਾ ਤੋਂ ਖੋਲ੍ਹਿਆ ਜਾ ਰਿਹਾ ਕਿ ਉਹਨੂੰ ਕਿਸੇ ਪਾਸੇ ਲਾਇਆ ਨਹੀਂ ਜਾ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਸਾਡੇ ਕੌਮ ਨਾਲ ਬਹੁਤ ਵੱਡੀ ਧੱਕਾ ਹੋ ਰਿਹਾ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਅਸੀਂ ਉਹਦਾ ਸਮਰਥਨ ਕਰਦੇ ਹਾਂ ਕਿ ਉਹਨਾਂ ਨੂੰ ਮਿਲਾਇਆ ਜਾਣਾ ਚਾਹੀਦਾ। ਤੇ ਪਹਿਲੀ ਗੱਲ ਤਾਂ ਉਹਨਾਂ ਦਾ ਬਹੁਤ ਲੰਮਾ ਸਮਾਂ ਉਹਨਾਂ ਜੇਲ੍ਹਾਂ 'ਚ ਗੁਜ਼ਾਰ ਲਿਆ, ਆਪਣੀਆਂ ਸਜ਼ਾਵਾਂ ਤੋਂ ਵੱਧ ਸਮਾਂ ਕੱਟ ਲਿਆ, ਇਸ ਕਰਕੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਜੇ ਰਿਹਾ ਵੀ ਨਹੀਂ ਤਾਂ ਉਹਨਾਂ ਨੂੰ ਪਰੋਲ ਦੇਣੀ ਚਾਹੀਦੀ ਆ ਉਹਨਾਂ ਨੂੰ ਆਪਣੇ ਪਰਿਵਾਰਾਂ ਨਾਲ ਮਿਲਣ ਵਾਸਤੇ, ਜਿੱਦਾਂ ਦੂਜਿਆਂ ਨੂੰ ਤੁਸੀਂ ਦੇ ਰਹੇ ਹੋ, ਉਹਨਾਂ ਨੂੰ ਵੀ ਦੇ ਦਿਓ।
ਠੀਕ ਹੈ ਜੀ।
ਹਾਂਜੀ, ਨਾਲ ਜੇ ਉਹ ਧਿਰ ਗੱਲ ਕਰਦੀ ਤਾਂ ਤੁਹਾਡਾ ਉੱਥੇ ਕੀ ਤੁਹਾਡੀ ਪਾਰਟੀ ਦਾ ਸਟੈਂਡ ਹੋਊਗਾ? ਮੇਰੇ ਖਿਆਲ ਇਹ ਪੁੱਛਣ ਦੀ ਵੀ ਕੋਸ਼ਿਸ਼ ਕੀਤੀ ਆ। ਸੋ ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਤੇ ਪੂਰੇ ਇਸ ਜਿਹੜੇ ਸਾਡੇ ਸਿੱਖ ਸੰਸਥਾਵਾਂ ਜਿੰਨੇ ਵੀ ਹੈਗੇ ਨੇ, ਉਹਨਾਂ ਨੂੰ ਇੱਕ ਤੁਹਾਡੇ ਮਾਧਿਅਮ ਰਾਹੀਂ ਔਰ ਪੂਰੇ ਪੰਜਾਬ ਦੇ ਲੋਕਾਂ ਨੂੰ, ਪੂਰੇ ਦੁਨੀਆ 'ਚ ਬੈਠੇ ਪੰਜਾਬ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਇੱਕ ਗੱਲ ਦੱਸਣੀ ਚਾਹੁੰਦੇ ਹਾਂ ਕਿ ਅੱਜ ਪੰਜਾਬ ਦੇ ਜਿੰਨੇ ਵੀ ਲੋਕ ਨੇ, ਉਹਨਾਂ ਦੇ ਦਿਮਾਗ ਵਿੱਚ ਇੱਕ ਗੱਲ ਪਾ ਦਿੱਤੀ ਗਈ ਆ ਕਿ ਜੇ ਪੰਜਾਬ ਦੇ ਵਿੱਚ ਕਿਸੇ ਨੇ ਰਾਜ ਕਰਨਾ, ਜਾਂ ਤਾਂ ਇੱਥੇ ਕਾਂਗਰਸ ਕਰ ਸਕਦੀ ਆ ਤੇ ਜਾਂ ਫਿਰ ਬੀਜੇਪੀ ਤੋਂ ਬਿਨਾਂ ਕੋਈ ਰਾਜ ਨਹੀਂ ਕਰ ਸਕਦਾ। ਸੋ ਸਾਡਾ ਇਹ ਸਟੈਂਡ ਆ ਕਿ ਅਸੀਂ ਇਸ ਸੂਬੇ ਦੇ ਅੰਦਰ ਆਪਣੀ ਇੱਕ ਖੇਤਰੀ ਧਿਰ ਜਿਹੜੀ Akali Dal ਵਾਰਸ ਪੰਜਾਬ ਦੇ ਨਾਂ ਤੇ ਹੋਊਗੀ, ਉਹ ਪਾਰਟੀ ਸੈਂਟਰ ਤੇ ਚੱਲਣ ਵਾਲੀ ਕਿਸੇ ਵੀ ਪਾਰਟੀ ਦੇ ਨਾਲ ਅਸੀਂ ਸਮਝੌਤਾ ਨਹੀਂ ਕਰਾਂਗੇ, ਚਾਹੇ ਉਹਦੇ ਵਿੱਚ ਬੀਜੇਪੀ ਹੋਵੇ, ਚਾਹੇ ਉਹਦੇ ਵਿੱਚ ਕਾਂਗਰਸ ਹੋਵੇ, ਚਾਹੇ Aam Aadmi Party ਹੋਵੇ। ਸੋ ਅਸੀਂ ਜਿਹੜੀਆਂ ਪੰਜਾਬ ਦੇ ਅੰਦਰ ਖੇਤਰੀ ਧਿਰਾਂ ਹੈਗੀਆਂ, ਉਹਨਾਂ ਦੇ ਨਾਲ ਤਾਂ ਬੈਠ ਸਕਦੇ ਹਾਂ, ਉਹਨਾਂ ਨਾਲ ਤਾਂ ਗੱਲ ਕਰ ਸਕਦੇ ਹਾਂ, ਪਰ ਸਾਨੂੰ ਸਜ਼ਾ ਮਿਲੀ ਹੈ ਇਸ ਗੱਲ ਦੀ ਕਿ Parkash Singh Badal ਹੋਣਾਂ ਨੇ ਇੰਨਾ ਲੰਬਾ ਸਮਾਂ ਬੀਜੇਪੀ ਦੇ ਨਾਲ ਜਿਹੜੀ ਆਪਣੀ ਪਾਰਟੀ ਦਾ ਰਲੇਵਾਂ ਕਰਕੇ ਇੱਥੇ ਸਰਕਾਰ ਬਣਾਈ, ਅੱਜ ਉਹਨਾਂ ਨੇ ਸਾਨੂੰ ਹੌਲੀ ਹੌਲੀ ਉਹ ਸਾਡੀ ਧਿਰ ਖਤਮ ਕਰ ਦਿੱਤੀ। ਇਹ ਸਾਧ Parkash Singh Badal ਹੋਣਾਂ ਨੂੰ ਵੀ ਨਹੀਂ ਪਤਾ ਲੱਗਾ ਇਸ ਗੱਲ ਦਾ। ਸਾਡੇ ਅੱਜ 3 MLA ਇਸ ਪਾਰਟੀ ਦੇ ਕੋਲ, Akali Dal ਬਾਦਲ ਦੇ ਕੋਲ ਰਹਿ ਗਏ ਸੀਗੇ, ਉਹ ਤਿੰਨਾਂ ਦੇ ਵਿੱਚੋਂ ਵੀ ਇੱਕ ਦੂਸਰੇ ਪਾਸੇ ਚਲੇ ਗਿਆ। ਸੋ ਅਸੀਂ ਇਹੋ ਜਿਹਾ ਕਦੀ ਵੀ ਪੱਖ ਨਹੀਂ ਲਵਾਂਗੇ। ਅਸੀਂ ਪੰਜਾਬ ਦੀ ਖੇਤਰੀ ਧਿਰ ਜਿਹੜੀ ਆ ਉਹ Akali Dal ਵਾਰਸ ਪੰਜਾਬ ਦੀ ਬਣਾ ਕੇ ਉਹਦੇ ਉੱਤੇ ਹੀ ਕੰਮ ਕਰਾਂਗੇ। ਔਰ ਪੰਜਾਬ ਦੇ ਲੋਕ ਬੜੇ ਇਸ ਗੱਲ ਨੂੰ ਸਮਝ ਚੁੱਕੇ ਆ, ਉਹ ਸਮਝਦੇ ਆ ਕਿ ਸਾਡੇ ਨਾਲ ਕਿੱਡੇ ਹਰ ਗੱਲ ਤੇ ਧੱਕੇ ਹੋ ਰਹੇ ਆ, ਔਰ ਉਹ ਇਸ ਗੱਲ ਨੂੰ ਪੰਜਾਬ ਦੀ ਖੇਤਰੀ ਧਿਰ ਨੂੰ ਲੈ ਕੇ ਇੱਥੇ ਇਕੱਲੇ ਸਿੱਖ ਹੀ ਨਹੀਂ, ਬਾਕੀ ਧਰਮਾਂ ਦੇ ਵੀ, ਚਾਹੇ ਹਿੰਦੂ ਹੋਣ, ਮੁਸਲਮਾਨ ਹੋਣ, ਸਿੱਖ ਹੋਣ, ਸਾਰੇ ਹੀ ਇਹ ਚਾਹੁੰਦੇ ਆ ਕਿ ਅਸੀਂ ਪੰਜਾਬ ਦੀ ਇੱਕ ਜਿਹੜੀ ਖੇਤਰੀ ਧਿਰ ਹੈ ਉਹਨੂੰ ਬਣਾ ਕੇ ਤੇ ਇੱਥੇ ਕੰਮ ਕਰੀਏ। ਸੋ ਅਸੀਂ ਕਲੀਅਰ ਆ ਇਸ ਗੱਲ ਦੇ ਲਈ ਕਿ ਅਸੀਂ ਬੀਜੇਪੀ ਦੇ ਨਾਲ ਸਾਡੀ ਪਾਰਟੀ ਦਾ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਮਝੌਤਾ ਨਹੀਂ ਹੋਊਗਾ, ਜਾਂ ਜਿਹੜੀ ਧਿਰ ਬੀਜੇਪੀ ਨਾਲ ਸਮਝੌਤਾ ਕਰੂਗੀ ਅਸੀਂ ਉਹਨਾਂ ਵੋਟ ਸ਼ੇਅਰ ਵੀ ਨਹੀਂ ਕਰਾਂਗੇ।
ਚਲੋ ਜੀ, ਠੀਕ ਹੈ ਜੀ।
ਧੰਨਵਾਦ।
ਧੰਨਵਾਦ।